ਸਤਿ ਸ੍ਰੀ ਅਕਾਲ ਜੀ। ਅੱਜ ਸਵੇਰੇ ਸਵੇਰੇ ਲੱਗੇ ਆ ਪਾਰਕ ਬੁਲਾਉਣ ਟਾਈਮ, ਕੱਖ ਵੱਢ ਲਏ ਸਾਜਰੇ। ਮੈਂ ਕਿਹਾ ਹੁਣ ਥੋੜ੍ਹਾ ਜਿਹਾ ਇਹਨੂੰ ਲਾਈਏ ਅੱਜ ਘਾਹ ਇਹਦੇ 'ਚ ਸਵਾਰ ਕੇ ਇਹਨੂੰ। ਡਲੇ ਇੱਕ ਵਾਰੀ ਕੱਢਤੇ, ਹੁਣ ਦੂਈ ਵਾਰੀ ਫੇਰ ਲੱਗੇ ਆ ਕੱਢਣ। ਉਹ ਮੋਟੇ ਮੋਟੇ ਕੱਢੇ ਆ ਫੇਰ ਕੇ ਤੰਗੜੀ ਜੀ। ਮੈਂ ਕਿਹਾ ਵੀ ਹੁਣ ਇਹ ਬਰੀਕ ਕੱਢ ਦੇਣੇ ਬੈਠ ਕੇ ਪੱਧਰ ਤੇ, ਇੱਕ ਵਾਰੀ ਚੁੱਕ ਦੇਣੇ ਬਾ, ਫਿਰ ਉਹਤੇ ਬਾਅਦ ਚੁੱਕ ਕੇ ਘਾਹ ਲਾ ਦੇਣਾ। ਫਿਰ ਫਿਰ ਉਹਤੇ ਬਾਅਦ ਦਿਖਾਉਂਦੇ ਤੁਹਾਨੂੰ ਘਾਹ ਕਿਹੜਾ ਲੈ ਕੇ ਆਏ ਆ, ਕਿਤੇ ਲੈ ਕੇ ਆਏ ਆ, ਲਾਉਣ ਲੱਗੇ ਦਿਖਾਉਂਦੇ ਆ।
ਛਿੱਟਾ ਹੀ ਦੇਵਾਂਗੇ ਘਾਹ ਦਾ ਤਾਂ ਆਪਾਂ ਜੀ।
ਹਾਂ ਚਲੋ ਦਿਖਾਉਂਦੇ ਆ ਤੁਹਾਨੂੰ। ਕਿੱਥੇ ਤੰਗੜੀ ਰੱਖੀ, ਕਰ ਸ਼ੁਰੂ।
ਆ ਪਈ ਹੈ ਜੀ। ਚਲੋ ਕਰੋ ਸ਼ੁਰੂ ਫੇਰ ਨੂੰ।
ਇਹਦੇ ਵਿੱਚ ਐਂ ਫੇਰ ਕੇ ਵੀ ਜਿਹੜਾ ਕੋਈ ਡਲਾ ਹੈਗਾ ਇਹ, ਮੈਂ ਕਿਹਾ ਉੱਪਰ ਦੇਖਦਾ ਉਹ 'ਚ ਕੱਢੀ ਜਾਵਾਂਗੇ।
ਆਏ ਤਾਂ ਮੈਂ ਦੋ ਵਾਰੀ ਪਹਿਲਾਂ ਚੁਗਤੇ ਰੋੜੇ।
ਉਹਦੇ ਕਰਕੇ ਪੰਗਾ ਪੈ ਗਿਆ ਨਾ, ਜਿਹੜਾ ਆਪਾਂ ਸਮਾਨ ਗਿਰੀ ਜਾਂਦੇ ਆ ਪਹਿਲਾਂ ਗਿਰੀ ਗਏ।
ਹੂੰ। ਇੱਕ ਆਪਾਂ ਰੈਂਪ ਲਈ ਉਰੇ ਲਾਲ ਰੋੜੀ ਸਟਾ ਲਈ ਤੀ, ਉਹਦੇ ਕਰਕੇ ਹੋ ਗਿਆ।
ਹੂੰ ਐਂ ਨਹੀਂ ਤੈਨੂੰ ਪਤਾ ਵੀ ਇੰਨੇ ਪੰਗੇ ਪਊਗੇ।
ਹੂੰ। ਇਹਦੇ ਬਾਅਦ ਇੱਕ ਵਾਰੀ ਫਿਰ ਚੁਗੂਗੇ, ਦੁਬਾਰਾ ਤੰਗੜੀ ਫੇਰੂਗੇ।
ਹੂੰ ਤੰਗੜੀ ਨਹੀਂ, ਉਹ ਬੈਠ ਕੇ ਚੁਗਾਂਗੇ,
ਠੀਕ ਹੈ ਜੀ।
ਇਹਦਾ ਕੋਈ ਬਰੀਕ ਆ।
ਹੁਣ ਤਾਂ ਹੋ ਗਿਆ ਸਾਫ਼।
ਪੈਂਦਾ ਨਹੀਂ ਬਾਈ। ਤਿਆਰ ਕਰਕੇ ਰੋੜੇ ਚੁੱਕਤੇ ਦੋ ਵਾਰੀ, ਰੇਹ ਪਾਤਾ ਥੋੜਾ ਜਿਹਾ ਡਾਇਆ। ਅੱਜ ਜਸਵੀਰ ਬਾਈ ਕੋ ਗਏ ਤੇ ਜਾਨ ਮਹਲ ਕੋਲ, ਉਹਨੇ ਆਪਾਂ ਨੂੰ ਘਾਹ ਦਾ ਬੀਜ ਦਿੱਤਾ ਤਾ। ਦੇਖਦੇ ਆ ਬਾਈ ਕਹਿੰਦਾ ਤਾਂ ਕਹਿੰਦਾ ਛਿੱਟਾ ਲਾ ਦੀ ਇਹਦਾ, ਵੀ ਛਿੱਟਾ ਲਾ ਕੇ ਇਹਨੇ ਹੋਇਆ ਹੋਣਾ। ਦੇਖਦੇ ਆ ਹੁਣ ਇਹਨੂੰ ਬੀਜ ਕੇ। ਇਹ ਜਸਵੀਰ ਬਾਈ ਨੇ ਦਿੱਤਾ ਜਾਨ ਮਹਲ ਨੇ, ਬਹੁਤ ਧੰਨਵਾਦ ਉਹਦਾ। ਉਹ ਕਹਿੰਦਾ ਮੇਰੇ ਕੋਲ ਪਿਆ ਵੀ ਲੈ ਜੀ, ਮੈਂ ਕਿਹਾ ਚੱਲ ਕੋਈ ਨਹੀਂ, ਬਾਈ ਨੇ ਦਿੱਤਾ ਸੀ ਆਪਾਂ ਨੂੰ ਬੀਜ ਇਹ। ਦੇਖਦੇ ਆ ਹੁਣ ਇਹਦਾ ਛਿੱਟਾ ਲਾਉਣਾ, ਛਿੱਟਾ ਲਾ ਕੇ ਇਹਦਾ ਬਸ ਫੇਰ ਇਹਨੂੰ ਉਹ ਕਰਦੇ ਆ। ਦੇਖਦੇ ਆ ਵੀ ਕਿਆ ਬਣਦਾ ਇਹਦਾ। ਐਂ ਤਾਂ ਪਹਿਲਾਂ ਉਧਰ ਬੀਜ ਕੇ ਨੇੜੇ ਨੂੰ ਆ ਜਾ। ਐਂ ਤਾਂ ਪਹਿਲਾਂ ਉਧਰ ਬੀਜ ਕੇ ਦੇਖਿਆ ਸੀ, ਟਰਾਈ ਕੀਤਾ ਸੀ, ਜੰਮਿਆ ਆਇਆ ਉਧਰ। ਹੁਣ ਇੱਥੇ ਦੇਖਦੇ ਆ ਕਿੰਨੇ ਕੁ ਦਿਨ ਚ ਜੰਮਦਾ। ਉਧਰ ਦਾ ਨੇ ਕਾਫੀ ਦਿਨ ਲੈ ਲਏ, ਅੱਠ ਦਸ ਦਿਨ ਲੈ ਲਏ ਸੀ। ਅੱਠ ਅੱਠ ਦਸ ਦਿਨ ਬਾਅਦ ਜੰਮਿਆ ਇਹ।
ਇੰਨੇ ਕੁ ਤਾਂ ਦਿਨ ਲੈ ਹੀ ਲੈਣੇ ਨੇ ਬੀਜ ਹੋਣ ਨੂੰ। ਫਿਰ ਉਹ ਜਿਹੜੇ ਦੂਏ ਲਾਉਂਦੇ, ਉਹਦਾ ਕੱਖ ਲਿਆ ਕੇ ਲਾਉਂਦੇ ਆ ਇਹ ਘਾਹ, ਜਿਹੜੇ ਭਾਈਆਂ ਤੇ ਲਵਾਉਂਦੇ, ਉਹ ਥੋੜੀ ਲਾਉਣਾ ਏ।
ਕੱਖ ਲਾਉਣਾ ਤਾਂ ਫਿਰ ਤਾਂ ਉਹੀ ਕੱਖ ਲਾ ਦੇਣਾ ਤਾਂ ਆਪਾਂ ਨੇ। ਹਾਂ ਦੇਖ ਲਾ, ਤੂੰ ਵੀ ਨਹੀਂ ਮੰਨਿਆ।
ਨਾ ਫਿਰ ਉਹਦਾ ਪਹਿਲਾਂ ਐਂ ਹੋ ਜਾਣਾ ਤਾਂ ਫਿਰ ਇੰਨੀ ਸਫਾਈ ਕਾਹਤੇ ਕਰਨੀ ਤੀ ਮੈਂ? ਇੰਨੇ ਦਿਨ ਤੋਂ ਮੈਂ ਸਾਫ ਸਫਾਈ ਕਰਦਾ ਏ, ਉਹ ਕਾਹਤੇ ਕਰਨੀ ਤੀ?
ਹੂੰ ਤਾਂ ਕਿਆ ਹੋ ਗਿਆ,
ਲੈ
ਹੂੰ
ਨਹੀਂ ਜੀ, ਉਹ ਨਹੀਂ ਤਾਂ ਲਾਉਣਾ, ਇਹੀ ਲਾਉਣਾ ਹੈ।
ਹੂੰ
ਵਧੀਆ ਵੀ ਲੱਗੇ ਹੋਇਆ ਹੋਇਆ ਨਾਲੇ।
ਹੂੰ
ਤੇ ਕਿੰਨਾ ਬੀਜ ਪਊਗਾ ਬਾਪੀ ਇਹਦੇ ਚ? ਅੱਧਾ ਕਿੱਲੋ ਤਾਂ ਪੈ ਜੂ।
ਹੂੰ ਦੇਖਦੇ ਆ ਹੁਣ ਕਿਆ ਕਹਿੰਦਾ ਬੀਜ। ਇਹ ਜੰਮ ਤਾਂ ਆਇਆ ਉਧਰ, ਬਾਕੀ ਤਾਂ ਹਲੇ ਹੁਣ ਠਹਿਰ ਕੇ ਪਤਾ ਲੱਗੂ ਹੌਲੀ ਹੌਲੀ। ਇੰਨਾ
ਟਾਈਮ ਤਾਂ ਲੱਗੇ ਜਾਣਾ ਇਹਨੂੰ ਵੀ ਹੋਣ ਨੂੰ। ਹੁਣ ਇਹਦੇ 'ਚ ਪਾਣੀ ਛਿੜਕੂੰਗਾ ਇਹਦੇ ਬਾਅਦ। ਹਾਂਜੀ,
ਮੀਂਹ ਪਵਾ ਲਾ।
ਮੀਂਹ ਪੈ ਜਾਵੇ, ਮੈਂ ਕਿਹੜਾ ਕਹਿੰਦਾ ਕਿ ਨਾ ਪਵੇ, ਪੈਂਦਾ ਹੀ ਨਹੀਂ ਮੀਂਹ, ਗਰਮੀ ਓ ਬਹੁਤ ਆ।
ਹੂੰ ਹੂੰ ਜੇ ਮੀਂਹ ਪੈ ਜਾਵੇ ਸਭ ਤੋਂ ਵਧੀਆ ਗੱਲ ਆ।
ਫਿਰ ਇਹਨੇ ਜ਼ਿਆਦਾ ਛੇਤੀ ਹੋਣਾ
ਨਾ ਜ਼ਿਆਦਾ ਛੇਤੀ ਤਾਂ ਨਹੀਂ ਹੋਣਾ, ਚੱਲ ਜੰਮਣਾ ਤਾਂ।
ਨਾ, ਫਿਰ ਨੈਚੁਰਲ ਆ ਤਾਂ ਵੀ ਰੱਬ ਦਾ ਏ।
ਹਾਂ ਆਏਂ ਆ ਵੀ ਮੀਂਹ ਗੱਲ ਗਰਮੀ ਘੱਟ ਜਾਂਦੀ ਆ।
ਹੂੰ ਹਲੇ ਵੀ ਸੈਂਤੀ ਅਠੱਤੀ ਡਿਗਰੀ ਟੈਂਪਰੇਚਰ ਰਹਿੰਦਾ ਏ ਦਿਨ 'ਚ। ਜਿਹੜਾ ਕੰਮ ਸਾਜਰੇ ਸਾਜਰੇ ਹੋ ਜਾਂਦਾ ਉਹੀ ਹੁੰਦਾ ਬਸ, ਦੁਪਹਿਰੇ ਨੂੰ ਕੁਛ ਨਹੀਂ ਹੁੰਦਾ ਹੋਰ।
ਦੁਪਹਿਰੇ ਨੂੰ ਕਿਆ ਹੋਣਾ, ਗਰਮੀ ਤਾਂ ਇੰਨੀ ਪੈਂਦੀ, ਦੁਪਹਿਰੇ ਤਾਂ ਆਪਣੀ ਜਾਨ ਨੂੰ ਬਣੀ ਰਹਿੰਦੀ
ਕੀ ਕਰ ਸਕਦੇ ਆ ਹੁਣ।
ਆ। ਵਿੱਦਿਆ ਪੜ੍ਹਾਈ ਲਾਈ ਹੁਣ ਤੇਰੇ ਵਾਸਤੇ ਲਾਈ ਵੀ ਪੜ੍ਹ ਲੂੰਗਾ ਬੰਦਾ ਸਾਡਾ ਹੈ।
ਹਾਂ, ਹੁਣ ਮੈਂ ਜਾਊਂਗਾ ਕਾਲਜ ਇਕੱਤੀ ਤਰੀਕ ਤੇ ਸਟਾਰਟ ਆ।
ਹੂੰ ਇਕੱਤੀ ਤਰੀਕ, ਇਕੱਤੀ ਤਰੀਕ ਤੇ
ਹਾਂਜੀ।
ਇਹ ਤਾਂ ਰਹਿ ਗਏ ਦੋ ਤਿੰਨ ਦਿਨ।
ਹੂੰ ਅੱਜ ਅਠਾਈ ਹੋ ਗਈ,
ਹਾਂ ਸਤਾਈ।
ਸਤਾਈ, ਹਾਂ ਅਠਾਈ ਉਨੱਤੀ, ਬਸ ਦੋ ਤਿੰਨ ਦਿਨ ਰਹਿ ਗਏ।
ਚੱਲ
ਬਸ ਬੀਜ ਹੋ ਗਿਆ।
ਡਬਲ ਛਿੱਟਾ ਦਊਂਗੇ ਕਿਤੇ ਰਹਿ ਜੇ ਕਰਦਾ।
ਅੱਛਾ, ਹਾਂਜੀ
ਬਸ ਤੂੰ ਤੰਗੜੀ ਫੇਰਨ ਲੱਗ ਹੁਣ।
ਠੀਕ ਹੈ। ਲਓ ਜੀ, ਘਾਹ ਤਾਂ ਲਾਤਾ ਹੈ, ਹੁਣ ਤੰਗੜੀ ਫੇਰਨ ਲੱਗੇ।
ਘਾਹ ਬੀਜ ਕੇ ਛਿੱਟਾ ਦੇ ਕੇ ਮਾੜਾ ਜਿਹਾ ਇਹਨੂੰ ਗੜਾਈ ਕਰ ਦਈਏ ਹੁਣ ਵੀ ਜੰਮੇ ਆਊਗਾ।
ਹੂੰ
ਬਾਕੀ ਫਿਰ ਪਾਣੀ ਲਾਉਂਦੇ ਇਹਨੂੰ ਉੱਪਰ ਤੇ, ਨਾਲੇ ਜਿਹੜਾ ਕੋਈ ਹੋਰ ਡਲਾ ਹੋਊਗਾ ਵਿੱਚ ਉਹ ਨਿਕਲ ਆਊ।
ਬ ਪਾਣੀ ਤਾਂ ਛਿੜਕਣਾ ਹੀ ਆ, ਬਹੁਤਾ ਨਹੀਂ ਉਹ ਕਰਨਾ ਭਰਨਾ।
ਇਹਨੂੰ ਗਿੱਲਾ ਦਾ ਕਰਨਾ ਪੈਣਾ
ਠੀਕ ਹੈ ਜੀ।
ਤਾਂ ਜੰਮਣਾ ਇਹਨੇ, ਨਹੀਂ ਇਹ ਜੰਮਣਾ ਨਹੀਂ ਹੈਗਾ।
ਬਾਕੀ ਵੈਸੇ ਰੋੜੇ ਥੋੜੇ ਬਹੁਤੇ ਤਾਂ ਹਲੇ ਵੀ ਹੈ।
ਆਏ ਤਾਂ ਹੁਣ ਰਹਿਣੇ ਹੀ ਆ ਵਿੱਚ ਜਿਹੜਾ ਪੰਗਾ ਪਿਆ ਵਾ, ਇੰਨੀ ਛੇਤੀ ਨਹੀਂ ਨਾ ਜਾਣੇ। ਬਸ ਦਿੱਲੀ
ਨਾ, ਮੈਨੂੰ ਲੱਗਿਆ ਦਿੱਲੀ ਆ ਪਹਿਲਾਂ ਤਾਂ, ਮੈਨੂੰ ਲੱਗਿਆ ਦਿੱਲੀ ਉਹ ਆ।
ਹੈਂ ਆ ਦਿੱਲੀ ਇੰਨਾ ਭਜਾਉਂਦਾ ਨਹੀਂ।
ਹਾਂ,
ਚੱਲ ਪੈ ਵਿਸ਼ਾਲਾ
ਠੀਕ ਹੈ ਜੀ।
ਲਾਇਆ ਵੀ ਬਾਈ ਨੇ ਅੱਜ ਸਾਜਰੇ ਕੱਖ ਵੱਢ ਲਏ।
ਹਾਂ, ਚੜ ਗਿਆ ਸਾਲਾ ਦਿਨ ਚੜ ਗਿਆ।
ਅੱਜ ਮੈਂ ਸਾਜਰੇ ਕੱਖ ਵੱਢ ਲਏ, ਨੰਬਰ ਲੈ ਗਿਆ ਅੱਜ ਤਾਂ।
ਹੁਣ ਸੁਣ ਲੈ ਮੇਰੀ ਵੀ ਗੱਲ, ਦਿਨ ਚੜਨੇ ਦੀ।
ਹਾਂ ਹਾਂ
ਪਹਿਲਾਂ ਮੰਡ ਨੂੰ ਗਿਆ, ਮੰਡ ਤੇ ਉਰੇ ਆਇਆ।
ਹੂੰ ਹੂੰ
ਅੱਛਾ, ਮੈਂ ਇੱਥਾ ਦੋ ਖੋਲੀ ਆ, ਆਹ ਦੇਖ ਉਧਰੋਂ ਖੜਾ ਉਹ ਅਮਨਦੀਪ।
ਹਾਂ ਹੂੰ
ਕਹਿੰਦਾ ਕੁੜੀ ਛੱਡ ਕੇ ਆਉਣੀ ਸਕੂਲ 'ਚ।
ਹਾਂ
ਵੀ ਸਾਲਾ ਤੂੰ ਭੁੱਲਿਆ ਵਾ ਸਕੂਲ ਆ?
ਹਾਂ
ਬੈਠ ਖੜਾ। ਕਹਿੰਦਾ ਮੈਂ ਤਾਂ ਉੱਠਿਆ, ਮੈਂ ਉੱਠਣ ਨੂੰ ਗਿਆ।
ਹਾਂ
ਕਹਿੰਦਾ ਤੂੰ ਛੱਡਿਆ ਤਾਂ ਕੁੜੀ ਨੂੰ ਛੱਡ ਕੇ ਸਕੂਲ ਆਇਆ।
ਹਾਂ
ਫੇਰ ਮੈਂ ਸਰਲ ਜਿਹੀ ਰਹਿੰਦੀ ਆ ਦੋ ਤਿੰਨ ਤਾਂ ਉਰੇ ਨੂੰ ਧੁੱਪ ਚੜ ਗਈ ਇੰਨੇ ਵੀ ਬਸ।
ਹੂੰ ਔਰ
ਹੁਣ ਹੁਣ ਮੈਂ ਆਇਆ ਕਿਹਾ, ਮੈਂ ਯਾਰ ਰੁੱਗ ਪਏ ਆ, ਮੈਂ ਪਾਲਮ ਭਰੀ। ਕਹਿੰਦਾ ਲੈ ਲੈ ਲੈ।
ਕਹਿੰਦਾ ਉਹ ਤਾਂ ਰੌਲਾ ਪਾਉਂਦਾ ਵੀ ਗਾਹ ਤੇ ਨਾ ਪਾਈ ਨਾ, ਕਹਿੰਦਾ ਮੇਰੇ।
ਹਾਂ, ਕਹਿੰਦਾ ਮੇਰੇ ਭਾਈ ਨਾ ਹੈ।
ਹਾਂ
ਹੋਰ ਇਹੋ ਜਿਹੇ ਕੰਮ ਆ ਇਹਦੇ।
ਹਾਂ
ਆ ਫਿਰਦਾ, ਮੈਂ ਭਰੀ ਚੱਕ ਲਈ ਮੈਂ ਇੱਕ
ਭਰੀ ਚੱਕਣ ਦੇ ਨਾਲ ਉਹਦਾ ਰੌਲਾ ਪਾਉਂਦਾ।
ਪਰ ਰੌਲਾ ਪਾਉਂਦਾ।
ਹਾਂ,
ਹਾਂ, ਇਹੋ ਜਿਹੇ ਕੰਮ ਆ ਇਹਦੇ।
ਇਹੀ ਤਾਂ ਚੱਕਰ ਆ। ਆਸ਼ੂ ਵੀਰਾਂ ਆਈ ਨਹੀਂ ਹਲੇ,
ਆਜਾ ਮੱਥਾ ਟੇਕ ਲਿਆ, ਕਹਿੰਦੇ ਮੱਥਾ ਟੇਕ ਹੋ ਗਿਆ ਦਰਬਾਰ ਸਾਹਿਬ, ਤੁਰਨ ਲੱਗੇ ਆ।
ਨਾਲੇ ਪਾਰਟੀ ਵੀ ਅੱਜ ਹੀ ਤੇ ਕਿ ਨਹੀਂ?
ਕੱਲੂ ਕੱਲੂ
ਨਾ ਊਂ ਤਾਂ ਅੱਜ ਆ ਅਸਲ ਚ ਤਾਂ
ਨਹੀਂ ਪੈਣਾ ਤਾਂ ਕੱਲੂ ਆ।
ਲੈਂਟਰ ਦੀ ਥੋੜੋ।
ਮੈਂ ਹਾਂ, ਹੋਰ ਸਤਿ ਸ੍ਰੀ ਅਕਾਲ ਜੀ। ਹੋਰ ਕਾ ਵੀ ਹਾਂ।
ਜਨਮ ਦਿਨ ਅੱਜ ਮੁੰਡੇ ਦਾ।
ਅੱਛਾ, ਅਸਵੀਰ ਦਾ ਮੈਂ ਕਿਤੇ ਮੇਰੇ ਕੀ ਨਹੀਂ ਕਹਿੰਦਾ
ਤੇਰੇ ਕੀ ਤਾਂ ਕੱਲ ਨੂੰ ਤੇ ਕੱਖ ਕੇ ਦੇ ਲੈ, ਚਾਚੇ ਨੂੰ ਕੱਖ ਨਹੀਂ ਚੱਕਣ ਦਿੰਦਾ ਪੰਡ ਇੱਕ।
ਚਾਚਾ ਮੈਨੂੰ ਕੱਖ ਮੈਨੂੰ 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 ਰੁੱਗ ਮੈਂ ਰੁੱਗ ਗਿਣ ਕੇ ਗਿਆ ਤਾਂ ਇੱਕ ਦੋ ਤਿੰਨ ਚਾਰ ਪੰਜ ਛੇ ਛੇ ਰੁੱਗ ਤੇ ਚਾਚੇ, ਪੰਜ ਰਹਿ ਗਏ ਹੁਣ।
ਦੇਖ ਲੈ ਆ ਜਮਾ ਹੀ ਗਿਆ ਗੁਜਰਿਆ ਬੰਦਾ ਆਇਆ ਜਮਾ ਹੀ। ਗੇਲਾ ਗੇਲਾ ਹੱਥ ਕਰ, ਹੱਥ ਕਰ, ਆਏ ਕਰ, ਭਰੀ ਚੱਕ ਲੈ ਜਾ, ਜਾ ਲੈ ਜਾ ਜਾ, ਮੇਰੀ ਛੱਡ ਜਾ ਜਿਹੜੇ ਪਏ ਆ, ਜਿਹੜੇ ਪਏ ਮੇਰੀ ਛੱਡ ਜਾ ਬਸ।
ਲੈ ਜਾਵਾਂ? ਪੱਕੀ ਗੱਲ ਆ
ਠੀਕ ਨੀ ਗੱਲ?
ਨਾ? ਇਹਦਾ ਵੱਧ ਆ, ਦੋ
ਉਹ ਇਹ ਵਾਧਾ
ਮੈਂ ਦੇਖ ਲੈ ਸਵਾਦ ਛੱਡਦਾ
ਦੋ ਭਰੀਆਂ ਇਹ।
ਦੇਖ ਲੈ ਜਿੱਦਾਂ ਲੋਟ ਆ।
ਜਿੱਦਾਂ ਤੈਨੂੰ ਲੋੜ ਲੱਗਦਾ ਉਦਾਂ ਕਰ ਲਾ, ਮੈਂ ਨਹੀਂ ਨੱਠਦਾ। ਹਾਂ,
ਕਹਿੰਦੇ ਸ਼ਟਰਿੰਗ ਉਰੇ ਮਹਿੰਗੀ ਪੈਣੀ ਆ,
ਹੁਣ ਕਿਤੇ ਤੁਸੀਂ ਚੰਡੀਗੜ੍ਹ ਤੇ ਲਿਆਉਂਗੇ?
ਰੋਪੜ ਦੇ ਕਹਿੰਦੇ ਆ।
ਉਹ ਇੱਥੇ ਤੇ ਲਿਆ।
ਚੰਡੀਗੜ੍ਹ ਚੱਲੀਏ? ਉਹ ਮਿੱਠੂ
ਹਾਂ, ਉਹਨਾਂ ਤੇਲ ਲੱਗ ਲੈਣਾ ਯਾਰ, ਦੋ ਚਾਰ ਸੌ ਰੁਪਏ ਦਾ ਫਰਕ ਪੈਣਾ।
ਤਿੰਨ ਹਜ਼ਾਰ ਰੁਪਇਆ ਕਹਿੰਦੇ ਆ।
ਕਿੰਨੇ ਦੀ ਉਰੇ ਰੋਪੜ
ਰੋਪੜ ਦੇ ਹੀ ਲਿਆਉਂਦੇ, ਕੋਈ ਨਹੀਂ
ਕਿੰਨੇ ਪਲੇਟਾਂ ਪੈਣੀਆਂ?
ਦੇਖ ਲਾ।
ਹਨਾ, ਇਹਨਾਂ ਨੇ ਵੀ ਵਿਚਾਰਿਆਂ ਨੇ ਦੇਖਣਾ ਪਾ ਦੇ ਦੋ ਪੈਸੇ ਜਿੱਥੇ ਬਚਦੇ।
ਹੂੰ ਹੂੰ ਖੈਰ ਦੇਖ ਲਓ ਜਿੱਥੇ ਲੋਟ ਆ।
ਦੇਖ ਲੈ,
ਹਾਂ ਮਿੱਠੂ ਐਂ ਕਰ, ਹਾਂ ਤੂੰ
ਪਤਾ ਕਰ ਲਾ
ਪਤਾ ਕਰ
ਚਾਹ ਪੀ ਕੇ ਨਾ,
ਚਮਕੌਰ ਸਾਹਿਬ ਵੀ ਪਤਾ ਕਰ ਲੈ, ਚਮਕੌਰ ਸਾਹਿਬ
ਲੈ ਕਿਤੇ ਸਾਲੀ ਉੱਧਰ ਜਾ ਕੇ ਸੱਤਰ ਰੁਪਏ ਹੋ ਜਵੇ
ਹਾਂ ਇੱਕ ਵਾਰ ਦੇਖ ਲੈ ਮੋਟਰਸਾਈਕਲ ਪਰ ਜਾਇਆ, ਫਿਰ ਆਪਾਂ ਲੈ ਜਾ।
ਬਹੁਤ ਆ ਯਾਰ, ਇਹੀ ਬੱਚਤ ਹੋ ਗਈ।
ਜਦ ਇਹੀ ਹੋਈ ਹੈ।
ਦੋ ਹਜ਼ਾਰ ਰੁਪਏ ਜੋ ਪੰਜ ਸੌ ਰੁਪਏ ਨੇ ਡੀਜ਼ਲ ਦਾ ਦੇ ਦੇਣਾ ਆਪਾਂ ਨੂੰ, ਪੰਦਰਾਂ ਸੌ ਰੁਪਏ ਬਚ ਜਾਣਾ ਇਹਨੂੰ।
ਬਾਅਦ ਵਿੱਚ ਪੰਜ ਸੌ ਦੀ ਪਾਰਟੀ ਕਰ ਦੇਣੀ।
ਹੋ
ਪੰਜ ਸੌ ਦੀ ਪਾਰਟੀ ਕਰ ਦੇਣੀ, ਬਰਾਬਰ ਦਾ ਬਰਾਬਰ ਕੰਮ।
ਲੈ ਵੀ ਮਲਕੀਤ ਬਾਈ ਮੰਨ ਗਿਆ ਹੁਣ, ਕਹਿੰਦਾ ਲੈਂਟਰੇ ਪਾ ਦੇਣਾ ਹੈ।
ਹੋਰ ਬਾਹਰ ਜਾਓ ਰਾਇਆ ਮੈਰ ਮਿਸਤਰੀ ਦਾ ਸਾਡੇ ਸਾਲੇ ਘੰਟੇ ਸੁੱਕ ਗਏ।
ਮੰਨ ਗਿਆ ਕਰਮਜੀਤ, ਮੰਨ ਮੰਨ ਗਿਆ। ਉਧਰੋਂ ਦਿੱਤਾ ਤਾਂ ਇੱਕ ਦਿਨ, ਫਿਰ
ਸਲਾਹ
ਹਾਂ
ਰਾਤ ਨੂੰ ਡਿਸੀਜਨ ਬਦਲ ਗਿਆ ਉਹਦਾ।
ਸਲਾਹ
ਹਾਂ ਬਦਲ ਲਈ ਤਾਂ
ਹਾਂ ਉਹੀ ਮੈਂ ਰਾਤ ਨੂੰ ਤੈਨੂੰ
ਸਲਾਹ ਹੀ ਲੇਟ ਬਣੀ ਆ।
ਫਰਕ ਕੁਛ ਨਹੀਂ ਦਾ,
ਕਿਹਾ ਤਾਂ ਹੈਗਾ ਵੀ ਡਿਸੀਜਨ ਬਦਲ ਗਿਆ ਉਹਦਾ।
ਉਹ ਫਰਕ ਕੁਛ ਨਹੀਂ ਦਾ ਪੈਣਾ ਉਹਦੇ ਬਾਹਰ ਫੇਰ ਦੇਖ ਇੱਧਰ ਫਿਰ ਢੇੜਦਾ ਫਿਰ ਤੇ ਲੈਂਟਰ ਲਾਉਣਾ ਕਹਿੰਦਾ ਲੈਂਟਰ।
ਹਰਸ਼ਵੀਰ ਕਹਿਣ ਤਾਂ ਲੱਗ ਗਿਆ, ਕਹਿੰਦਾ ਉੱਪਰ ਬੈਠ ਹੋ ਜਾਂਦਾ ਕਦੇ ਚੜ ਕੇ, ਫਿਰ ਇੰਨੇ ਚ ਮਨ ਬਦਲ ਗਿਆ ਵੀ ਹਾਂ ਉੱਪਰ ਤਾਂ ਹੀ ਚੜ ਕੇ ਬੈਠੂਗਾ, ਜੇ ਲੈਟਰ ਹੋਊਗਾ ਟੀਨਾ ਪਰ ਤਾਂ ਬੈਠ ਨਹੀਂ ਹੋਣਾ।
ਹਾਂ
ਇੰਨਾ ਪਤਾ ਚੱਲ ਥੱਲੇ।
ਉਹੀ ਤਾਂ ਗੱਲ ਹੈ।
ਥੱਲੇ ਚੱਲ ਜਦੇ।
ਹਾਂ
ਹਾਂ ਭਈਏ ਕਹਿੰਦੇ ਸਾਡੇ ਖਾਤਰ ਪਾਉਣ ਲੱਗੇ, ਮੈਂ ਤੁਹਾਡੇ ਖਾਤਰ ਪਾਉਣ ਲੱਗੇ ਆ।
ਨਾ ਨਾ ਭਈ ਇਹ ਕੋਈ ਖਾਤਰ
ਉਹ ਬਕਾਈ ਦਾ ਯਾਰ ਉਹਨਾਂ ਨੂੰ, ਮੈਂ ਤੁਹਾਡੇ ਖਾਤਰੇ ਪਾਉਣ ਲੱਗੇ।
ਆਹੋ
ਹੌਸਲਾ ਤਾਂ ਦਈ ਆ ਇਹਨੇ।
ਹਾਂ
ਆਹੋ
ਓ
ਤੁਹਾਡੇ
ਘਟ ਗਏ
ਡਾਊਨ ਸੀਲਿੰਗ ਆ ਤੁਹਾਨੂੰ ਕਰਕੇ ਦੇਣੀ ਆ।
ਖਾਤਰੇ ਪਾਉਣ ਲੱਗੇ ਆ।
ਕੱਖ ਘਟ ਗਏ ਯਾਰ।
ਕਾਤੇ ਕਾਹਦਾ ਇਹ ਸਾਲੇ ਨੇ ਮੈਂ ਸਰ ਮੋਕ ਲਾਈ ਪਈ ਨੇ।
ਉਹ ਤਾਂ ਮੈਂ ਕੱਲ ਦੀ ਕੱਲ ਮੈਂ ਕੱਲ ਕੱਲ ਮੈਂ ਲੈ ਕੇ ਨਹੀਂ ਗਿਆ, ਪਰਸੋਂ ਦੀ ਪਰਸੋਂ ਦੀ ਪਈ ਦੀ ਇੱਕ ਭਰੀ
ਫਿਰ ਇਹੀ ਤਾਂ ਬੰਦਾ ਕੱਖ ਪਾਉਣੇ ਵਾਲਾ ਦੇਖ ਲਾ। ਨਹੀਂ
ਇਹ ਹੁਣ ਸੱਤ ਅੱਠ ਸਾਲ ਦੀ ਕਸਰ ਹੁਣ ਸਾਲ ਵੀ ਕੱਢੂਗਾ।
ਆ, ਹੁਣ ਅੱਜ ਦੀਆਂ ਨੇ
ਹਾਂ ਅੱਗੇ ਮਿਲਦੇ ਤਾਂ ਉਹਨਾਂ ਨੂੰ ਕੱਖ, ਮੇਰੀ ਗੱਲ ਸੁਣ ਲਾ, ਦੋ ਦਿਨ ਵੀ ਤੇ ਮਿਲਦੇ, ਹਫ਼ਤੇ
ਹਫ਼ਤੇ 'ਚ ਇੱਕ ਵਾਰ।
ਕਈ ਵਾਰੀ ਤੂੜੀਆਂ ਮਿਲਦੀ ਸੀ।
ਮੈਂ ਇੱਕ ਦਿਨ ਵੀ ਮਿਲਦੇ ਤੇ।
ਹਾਂ
ਹੁਣ ਜਿੱਦਾਂ ਇਹ ਆਇਆ ਜੱਦੇ ਕੱਖ ਉਹਨਾਂ ਨੂੰ ਮਿਲਣ ਲੱਗੇ ਆ।
ਇਹਨੇ ਤਾਂ ਬੱਸ ਕਰਾਈ ਬਈ ਧੂਤੀ ਉਹਨਾਂ ਦੀ ਕੱਖ ਪਾ ਪਾ ਕੇ।
ਔਰ
ਇਹ ਥੋੜੋ ਕਸਰ ਰਹਿਣ ਦਿੰਦਾ ਹੈ।
ਪੰਮੇ ਤੂੰ ਘਰੇ ਆ ਫਿਰ ਅੱਜ ਜਾਣਾ ਤਾਂ ਨਹੀਂ ਕਿਤੇ ਤੈਂ?
ਮੈਂ ਮੈਂ ਤਾਂ ਉਰੀ ਆ।
ਹਾਂ ਬਸ ਠੀਕ ਆ, ਤੈਨੂੰ ਫੋਨ ਕਰ ਲੂੰਗਾ ਫਿਰ ਮੈਂ ਨਾ, ਮੈਨੂੰ ਵੀ ਫਿਰ ਲੇਟ ਹੀ ਜਾਣਾ ਪੈਣਾ ਅੱਜ।
ਚੱਲ
ਸਾਹਮਣੇ ਬਿਆਨ ਲੈਣੇ ਆਪਾਂ ਨੇ।
ਚੱਲ
ਕੀ ਹੋ ਗਿਆ ਦੱਸ,
ਚਾਚੇ ਮੈਂ ਲੈਂਟਰ ਦਾ ਹੁਣ ਤਾਂ ਕੱਲ ਨੂੰ ਪਵਾਏ ਦੇਣਾ।
ਤੈਂ ਕਿੱਥੇ ਜਾਣਾ ਹੈ?
ਮੈਂ ਜਾਣਾ ਯਾਰ ਬਹੁਤ ਦੂਰ।
ਕਿੱਥੇ ਜਾਣਾ?
ਐਤਵਾਰ ਨੂੰ ਤਾਂ ਛੁੱਟੀ ਹੁੰਦੀ ਨਾਲੇ।
ਇੱਕ ਸਾਲਾ ਪਹਾੜਾਂ ਮਾ ਘੁੰਮਣ ਗਿਆ, ਪਹਾੜ ਮਿੰਟ ਮਿੰਟ ਬਾਅਦ ਗਿਰਦੇ ਆ ਇਹ ਜੀ ਬਰਸਾਤ ਚ। ਇੱਕ ਉੱਧਰ ਘੁੰਮਣ ਗਿਆ ਵੇ, ਇਹ ਕਹਿੰਦਾ ਮੈਂ ਘੁੰਮਣ ਜਾਣਾ, ਇਹਦਾ ਕੰਮ ਕਰ ਕਾਹਨੂੰ ਛੇੜਿਆ ਬਰਸਾਤ ਮਾ।
ਨਹੀਂ ਮੈਂ ਤਾਂ ਮੈਂ ਤਾਂ ਨਹੀਂ ਮੈਂ ਤਾਂ ਕੰਮ ਜਾਣਾ ਬਾਬੇ।
ਇਹ ਤੇਰੇ ਕੋਲ ਪਾਤਾ।
ਬਾਬੇ ਕਿ ਤੂੰ ਤਿੰਨ ਸੌ ਰੁਪਏ ਦੀ ਦਿਹਾੜੀ ਦੇਈ, ਇੱਥੇ ਤੁਸੀਂ ਪਾਲ ਬਿਠਾਲ ਦੇਣਾ।
ਮੈਂ ਤਾਂ ਟਰੈਕਟਰ ਲਿਆਉਣ ਜਾਣਾ,
ਸ਼ਾਮ ਨੂੰ ਦੇਖੀ ਬੋਤਲ ਤਿਆਰ ਆ। ਹਾਂ
ਅੱਛਾ ਟਰੈਕਟਰ ਲੈਣ ਜਾਣਾ ਇਹਨੇ।
ਜਾਣਾ ਵੀ ਦੂਰ ਆ। ਹਾਂ
ਕਿਹੜਾ ਟਰੈਕਟਰ ਹੈ?
ਫੋਰਡ ਆ ਦਿੱਤੀ ਤੋਂ।
ਛੱਤੀ ਸੌ ਫੋਰਡ।
ਹਾਂ ਬਾਕੀ ਹੋਇਆ ਬਈ ਆ ਤਕਰੀਬਨ।
ਅੱਛਾ ਸੌਦਾ ਕਰ ਲਿਆ ਕਿ ਦੇਖਣ ਜਾਣਾ?
ਹੂੰ
ਅੱਛਾ
ਬਾ ਰੰਗ ਰੁੰਗ ਦੇਖਣਾ ਉੱਥੇ ਜਾ ਕੇ, ਜੇ ਨਾ ਫਿੱਟਿਆ ਬਖਿਆ ਰੰਗ ਮੈਂ ਚੱਕ ਲਿਆਉਣਾ ਫਿਰ।
ਹਾਂ ਠੀਕ ਹੈ।
ਚਾ ਚਾਚੇ ਦੀ ਡਿਊਟੀ ਲੱਗੂ ਕੱਲ ਨੂੰ।
ਤਿਆਰ ਹੋਇਆ ਭਾਈ ਚਾਚੇ ਨਹੀਂ ਜਾਣਾ।
ਉਹ ਚਾਚੇ ਦੀ ਡਿਊਟੀ ਕਿੱਧਰ ਕਿੱਧਰ ਲਾਈ ਜਾਉਂਗੇ?
ਹਾਂ
ਸੱਤ ਤਾਂ ਮੈਨੂੰ ਚੈਨਲ ਵਾਲੇ ਚਿੰਬੜੇ ਪਏ ਆ।
ਹਾਂ
ਸੁਣ ਅੱਜ ਸਮਾਨ ਆਪਾਂ ਲਿਆਣਾ ਸਾਰਾ
ਆਹ ਠੀਕ ਹੈ ਗੱਲ।
ਹਾਂ
ਸਮਾਨ, ਸ਼ਟਰਿੰਗ ਆ ਜਾਣੀ, ਸਰੀਆ ਆ ਜਾਣਾ, ਸੀਮੈਂਟ ਅੱਜ ਲਿਆ ਦੇਣਾ।
ਹਾਂ ਹਾਂ
ਕੱਲ ਨੂੰ ਇਹਨਾਂ ਦੀ ਕੰਮ ਰਹਿ ਗਿਆ, ਨਿਗਾਹ ਰੱਖਣੀ ਆ,
ਕੱਲ ਨੂੰ ਕਾਲੇ ਦੀ ਸੁਣ ਲਾ, ਕੱਲ ਕੱਲ ਕਾਲੇ ਦੀ ਸੁਣ ਲਾ।
ਹਾਂ
ਨਿਗਾਹ ਰੱਖਣੀ ਬਸ।
ਕਾਲੇ ਨੇ ਜਾਤਾ ਤਾਰ ਦੇ ਟਰਾਂਸਫਾਰਮਰ ਜਾਤਾ ਹੋ ਗਿਆ ਅੱਠ ਨੌ ਇਕੱਠੇ
ਹੂੰ ਹਾਂ
ਜਦ ਰੱਖਣਾ ਦਾ
ਜਾਂ ਰੱਖਣੇ ਤਾਂ ਰਹਿ ਗਏ ਚਾਚੇ ਨਾ ਹੀ ਫਿਰ ਚਾਰੇ
ਭੱਜ ਗਏ।
ਤਾਂ ਹੀ ਜਾਂ ਤਾਂ ਹੀ ਮੈਨੂੰ ਫੋਨ ਕਰ ਦਿੰਦਾ ਫਿਰ ਮੈਂ ਤੈਨੂੰ ਕਹਿੰਦਾ ਵੀ ਭਾਈ ਮੈਨੂੰ ਘੰਟਾ ਲੱਗ ਜਾਣਾ ਹਲੇ।
ਜਣੇ ਜਾ ਕੇ ਲੈ ਗਏ ਸੀ, ਚਾਰੇ ਜਣੇ ਲੈ ਗਏ ਜਾ ਕੇ ਢਾਲਾ ਜੀ ਨੂੰ। ਉਹ ਤਾਂ ਹੀ ਤੈਨੂੰ ਕਰਦਾ ਤਾ।
ਹਾਂ
ਕਾਲਾ ਕਹਿੰਦਾ ਫੋਨ ਨਹੀਂ ਚੱਕਦਾ ਕੋਈ, ਉਹ ਰੋਪੜ ਦੇ ਟਰਾਂਸਫਾਰਮ ਲਈ ਆਉਂ ਤਾਂ ਮੈਂ ਖੜ ਜਾ, ਮੈਂ ਕਰਦਾ ਹੀਲਾ। ਫਿਰ ਮੇਰਾ ਇਹਨੇ ਵੀ ਚੱਕ ਲਿਆ, ਦਲਵੀਰ ਨੇ ਵੀ ਚੱਕ ਲਿਆ ਫੋਨ, ਸਾਹਿਬਜੋਤ ਨੇ ਚੱਕ ਲਿਆ, ਮਾਸੜ ਨੇ ਨਹੀਂ ਚੱਕਿਆ ਇੱਕ,
ਹੂੰ ਹੂੰ
ਚਾਚੇ ਤਾਂ ਇੱਕੋ ਲੈ ਕੇ ਜਾਣੀ ਆ,
ਮਾਸੜ ਨੇ ਨਹੀਂ ਚੱਕਿਆ ਹੈਗਾ।
ਮਾਸਾ ਕਿਤੇ ਰੌਲ ਪਨਾ ਹੋਵੇ।
ਨਹੀਂ ਰੌਲ ਪਰ ਨਹੀਂ ਤਾਂ ਹੈਗਾ ਮਾਸੜ
ਹਾਂ
ਤਾਂ ਇੱਕੋ ਲੈ ਕੇ ਜਾਣੀ। ਮੈਂ
ਹੈ ਘਰੇ ਤਾਂ ਚੜੀ ਲਈ ਜਾਂਦਾ ਤਾਂ ਇੱਧਰ ਨੂੰ।
ਮੈਂ ਇੱਕੋ ਲੈ ਕੇ ਜਾਣੀ ਤਾਂ
ਬਾ ਫਿਰ ਉਹ ਪਤਾ ਨਹੀਂ ਲੱਗਿਆ।
ਨਾ ਨਾ ਵੜਦਾ ਮੈਂ, ਤੂੰ ਦਾਦੀ ਰੱਖ ਦੇ ਉਰੇ,
ਆ ਥੱਬਾ ਤੇਰੇ ਵਾਸਤੇ ਛੱਡਤਾ ਇਹਨੇ ਇੱਕ।
ਹੂੰ ਮੈਂ ਇੱਕ ਵੱਢਣੀ ਹਲੇ, ਇੱਕ ਹੋਰ ਵੱਢਣੀ ਮੈਂ ਹਲਕੇ ਹਲਕੇ,
ਲੈ ਪੁੱਛ ਲੈ।
ਇਹ ਚਾਚੇ ਨੂੰ ਇੱਕ ਥੱਬਾ ਵੀ ਨਹੀਂ ਦੇ ਸਕਦਾ ਤੂੰ।
ਉਹ ਹਲਕੇ ਹਲਕੇ ਤੈਨੂੰ ਕਰਨਾ ਲੈ ਫੜ ਫੜ
ਉਹ ਚੱਲ ਚੱਲ ਹਟ ਜਾ, ਉਹ ਚਾਚੇ ਨੂੰ ਕਹਿੰਦਾ ਇੱਥੇ ਬਹਿ ਜੀ। ਹਾਂ ਹਾਂ ਨਾ ਕਹਿੰਦਾ ਮੈਨੂੰ ਕਹਿੰਦਾ ਇੱਥੇ ਬਹਿ ਜੀ,
ਹਜੇ ਕਹਿੰਦਾ ਇੱਥੇ ਬਹਿ ਜੀ ਲੈ।
ਤੂੰ ਤਾਂ ਉਹਦੇ ਨਾਲ ਉਹ ਜਿਹੜੀ ਵੀਡੀਓ ਦੀ ਆਡੀਓ ਵਾਇਰਲ ਹੋਈ ਤੂੰ ਤਾਂ ਟੱਪਦਾ ਹੀ ਬਹੁਤ।
ਕਹਿੰਦਾ ਸਾਲੀ ਕਿਆ ਉਮੀਦ ਕਰੂਗਾ ਇਹ ਤਾਂ ਤੂੰ।
ਆਓ ਫਿਰ ਕੱਪੜਾ ਹੀ ਆ, ਮੈਂ ਕਹੂੰ ਕਿ ਕਰਾਂ।
ਉਹਦਾ ਤੂੰ ਕੱਖ ਵੀ ਨਹੀਂ ਵੱਢਦਾ ਹੈਗਾ, ਵੱਡੇ ਵੀ ਚੱਕ ਲੈ ਜਾਂਦਾ।
ਉਹ ਮੈਂ ਵਢਾ ਦਿੰਦਾ ਆ ਕੇ।
ਇਹ ਚੱਕ ਲਈ ਜਾਂਦੇ ਹਾਂ।
ਉਹ ਜੀ ਦਾਤੀ ਹੋ ਗਈ।
ਦਾਤੀ ਤਾਂ ਹੈਗੀ ਕੁੜੀ ਦੀ ਰੱਸੀ ਹੋ ਗਈ ਤਾਂ ਇਹ ਨਹੀਂ ਪਾਲੀ ਓਏ।
ਉਹ ਪਈਆਂ ਤੇਰੀਆਂ ਫੇ ਹੋਰ ਕਿੰਨੀਆਂ?
ਇੱਕ ਹੈ। ਵਾਹ, ਸਾਲੀ ਆਹ ਨਹੀਂ ਦਿਖਦੀ, ਇੱਕ ਸੱਪ ਵਰਗੀ ਇਹ ਨਹੀਂ ਦਿਖਦੀ ਹੈਗੀ।
ਤੂੰ ਵੀ ਤਾਂ ਇਹ ਰੱਖਦਾ।
ਇਹ ਲਿਆਉਣੀ ਆ ਹੁਣ ਜੇ ਤਾਂ ਬਿੱਲੂ ਭਾ ਕਿਹੜਾ ਬਾਤਾ ਜਾਂਦਾ, ਸਾਲਾ ਆਦਤ ਨਹੀਂ ਰਹਿੰਦੀਆਂ ਮੇਰੇ। ਇੱਕ ਤਾਂ ਇਹ ਛੋਟੀਆਂ ਆਹ ਰੱਸੀ ਐਡੀ ਓ ਚਾਹੀਦੀ ਹੈ, ਐਡੀ ਰੱਸੀ ਚਾਹੀਦੀ ਹੈ।
ਹੂੰ ਹਾਂ, ਐਡੀ ਬੜੀ ਰੱਸੀ ਚਾਹੀਦੀ ਆ, ਇਹ ਤਾਂ ਅੱਧੋ ਅੱਧ ਦਾ ਫਰਕ ਆ।
ਇੱਕ ਫਿਰ ਇਹਦੀ ਨਾ ਗੱਠ ਆਉਂਦੀ ਆ ਨਾ, ਤੂਰੀ ਤੀਰੀ ਕਰਕੇ ਫਸਾ ਦੇ, ਬਾਹਰ ਗੱਠ ਖੁੱਲਦੀ ਨਹੀਂ।
ਹੂੰ
ਆਹ ਤਾਂ ਛੋਟੀ ਆ, ਖਿੱਚ ਖਿੱਚ ਕੇ ਪੂਰੀ ਕਰਨੀ ਪੈਂਦੀ ਹੈ।
ਨਾ ਨਾ ਠੀਕ ਆ।
ਜੇ ਦਬੱਲੇ ਨੂੰ ਭਰੀ ਵਾਲਾ ਫਿਰ ਤਾਂ ਆਉਂਦੀ ਨਹੀਂ ਇਹ, ਫੇਰ ਨਹੀਂ ਆਉਂਦੀ ਹੈਗੀ।
ਹੂੰ। ਚੱਲ ਕੋਈ ਨਹੀਂ, ਵੱਢ।
ਧੁੱਪੇ ਚੜ ਗਈ ਬੰਮੇ ਅੱਜ ਤਾਂ। ਚੱਲ ਸ਼ਾਮ ਨਾਲ ਠੀਕ ਆ ਫੇਰ ਵੀ, ਸ਼ਾਮ ਨਾਲ।
ਫੇਰ ਵੀ ਠੀਕ ਆ, ਹਲੇ ਤੈਨੂੰ ਕਿਹਾ ਗਿਆਰਾਂ ਵੱਜ ਜਵੇ ਤਾਂ ਵੀ ਠੀਕ ਆ।
ਹੋਰ ਕਿਆ, ਸ਼ਾਮ ਨਾਲ।
ਉਹ ਲੈ, ਉਹ ਤਾਂ ਉੱਤੀ ਸਲਿੱਪ ਕੱਢ ਕੇ ਗਾਹਾਂ ਕਿਆ ਹਾਲ ਹੋਊਗਾ ਇਹਦਾ।
ਉਹ ਲੱਗ ਗਿਆ ਮੈਂ ਛੱਡ ਜੀ ਲਿਆਉਣੀ ਜਾ
ਦੇਖ ਲੈ,
ਨਵਾਂ ਕਲ
ਓਏ ਥਲੇ ਟਰੈਕਟਰ ਦੇ ਸੌਦਾ ਕਰੀ ਜਾਂਦੇ, ਗੱਡੀਆਂ ਦੇ ਸੌਦਾ ਕਰੀ ਜਾਂਦੇ, ਕੋਈ ਤਿੰਨ ਪੰਜਾਹ ਭੂੰਡ ਜੇ ਦੇਖ ਲਓ ਆਹ।
ਲਿਆਉਂਦੇ ਆ।
ਹੋਰ ਕਿਆ,
ਦੋ ਜਣੇ ਇਕੱਠਾ ਲਿਆਓ, ਨਹੀਂ ਤਾਂ ਮੋਟਰਸਾਈਕਲ ਨੂੰ ਲਵਾ ਲਓ।
ਮੋਟਰਸਾਈਕਲ ਨੂੰ ਨਹੀਂ
ਹਾਂ
ਤੂੰ ਐਂ ਕਰ, ਮੋਟਰਸਾਈਕਲ ਮੇਰਾ, ਰੇੜੀ ਦੇ ਪਿੱਛੇ ਤੇਰੀ, ਜਿੰਨਾ ਖਰਚਾ ਆਇਆ।
ਨਾ, ਮੋਟਰਸਾਈਕਲ ਹੋਰ ਦੇਖ ਲੈਂਦੇ ਕੰਡਮ ਜਾ ਕੇ ਪੰਦਰਾਂ ਵੀਹ ਹਜ਼ਾਰ ਨੂੰ।
ਤੂੰ ਕੰਡਾ ਮੈਨੂੰ ਕਿਹਾ ਏ ਕੰਟੀਨਾ ਠੀਕ ਹੈ,
ਆ ਵੀ ਠੀਕ ਆ, ਕੱਖ ਤਾਂ ਤੁਸੀਂ ਢੋਣੇ ਹੀ ਆ।
ਆਹਾ, ਉਹ ਇਹਨੂੰ ਨਾ ਵਢਾਇਓ, ਇਹਨੂੰ ਨਾ ਵਢਾਇਓ,
ਮੋਟਰਸਾਈਕਲ ਮੇਰਾ।
ਹਾਂ
ਕੀ
ਇਹ ਮੈਨੂੰ ਦੇ ਦਿਓ ਵਾਪਸ ਤੁਸੀਂ।
ਕਾਹਤੇ
ਨਾ ਨਾ, ਇਹਨੇ ਵਢਾਇਓ, ਬਹੁਤ ਸੈੱਟ ਮੋਟਰਸਾਈਕਲ ਆ ਇਹ। ਇਹਦਾ ਤੇਲ ਖਾ, ਇਹ ਪੀਂਦਾ ਨਹੀਂ, ਸੁੰਘਦਾ ਤੇਲ ਇਹ।
ਇਹਨਾਂ ਨੇ ਲੈ ਲਵਾਉਣਾ ਉਹਨੂੰ ਸਾਡੀ।
ਲੈ ਸਾਰਾ ਗੁੱਸਾ ਕਰਾਤਾ ਉਹਦਾ।
ਉਹ ਤਾਂ ਯਾਰ ਹੁਣ ਇਹਨਾਂ ਦੀ ਚਲਾਈ ਪਰ ਆ ਪੰਮੇ, ਮੇਰੇ ਕੋਲ ਤਾਂ ਇਹਨ ਜਮਾ ਨਵਾਂ ਪਿਆ ਤਾ ਇਹ।
ਆਹ ਚੱਲ ਮੁੜ।
ਮੈਂ ਤਾਂ ਬਹੁਤ ਤੇ ਲਾਹਾ ਲਿਆ, ਕੱਖ ਬਹੁਤ ਹੋਏ ਆ।
ਚਲਾਈ ਸਾਡੀ ਆਏ ਤਾਂ ਦੇਖ ਲੈ ਵੀ ਪੱਕੇ ਪਤਾ ਕਦੇ ਚੜਦੇ, ਕੱਚੇ ਨੂੰ ਚੱਲਦਾ।
ਉਹੀ ਆ, ਆਫਰੋਡਿੰਗ ਕਰਦੇ ਚੰਗੀ ਤਰ੍ਹਾਂ
ਤਾਂ ਹੀ ਤਾਂ ਤੈਨੂੰ ਕਹਿੰਦਾ ਵੀ ਕੱਖਾਂ ਨੂੰ ਬਣਾ ਲਓ ਇਹਨੂੰ।
ਹਾਂ, ਤਾਂ ਹੀ ਤਾਂ ਮੈਂ ਤੈਨੂੰ ਕਿਹਾ ਕੱਖਾਂ ਨੂੰ ਬਣਾ ਦਿੰਦੇ ਆ।
ਹਾਂ ਹੂੰ
ਪਤਾ ਕਿਆ ਕਰੇ ਫਿਰ ਫੇਰ
ਹੁਣ ਆਪਾਂ ਨੇ ਦੇਖ ਪੰਜ ਛੇ ਭਰੀਆਂ, ਹੁਣ ਇੱਕ ਵਾਰੀ ਲੈ ਜਾਣੀ ਤੇ ਲੱਦ ਕੇ।
ਹੋਰ ਕਿਆ।
ਨਹੀਂ ਪਤਾ ਚਾਚੇ ਫਿਰ ਕਿਆ ਕਰੇ, ਮਗਰਲੀ ਰੇੜੀ ਬਣਾਵੇ।
ਉਹ ਤੇਰੀ ਸਲਾਹ ਤਾਂ ਮੈਨੂੰ ਫਿੱਟੇ ਨਹੀਂ ਰਹਿਣੀ।
ਉਹ ਨਹੀਂ, ਇਹਨੂੰ ਵਢਾਵੇ ਨਾ
ਇਹ ਦੂਈ ਰੇੜੀ ਕਹਿੰਦਾ, ਦੂਈ
ਕਿਹੜੀ?
ਇਹਨੂੰ।
ਜਿਹੜੀ ਪਿੱਛੇ ਪੈਂਦੀ ਹੈ, ਬਾਅਦ ਚ ਖੋਲ ਦੇ।
ਹਾਂ ਹਾਂ ਜੀ, ਹੁੱਕ ਲੱਗ ਹੁੱਕ ਲੱਗਦੀ ਆ, ਉਹ ਠੀਕ ਆ,
ਉਹ ਠੀਕ ਹੈ, ਉਹ ਠੀਕ ਹੈ। ਉਹ ਬੰਦੇ ਦਾ ਫੋਨ ਆਇਆ ਵਾ ਮੈਨੂੰ ਬਾਈ ਦਾ, ਕਹਿੰਦਾ ਤੈਨੂੰ ਪਤਾ ਕਰਕੇ ਦੱਸਦਾ, ਕਹਿੰਦਾ ਸਾਡੇ ਪਿੰਡੇ ਬਣਦੀ
ਉਹ ਸਹੀ ਆ, ਮੋਟਰਸਾਈਕਲ ਵੀ ਕੰਮ ਚ ਆ ਜਾਂਦਾ
ਹਾਂ
ਉਹ ਕਹਿੰਦਾ ਸਾਡੇ ਪਿੰਡੇ
ਹਨਾ।
ਹੂੰ
ਬਣਦੀ ਆ, ਕਹਿੰਦਾ ਮੈਂ ਤੈਨੂੰ ਪਤਾ ਕਰਕੇ ਦੱਸਦਾ, ਕਹਿੰਦਾ ਬਹੁਤ ਲੋਟ ਆ, ਕਹਿੰਦਾ ਹੁੱਕ ਲਵਾ ਲੂ ਪਿੱਛੇ।
ਹੂੰ
ਬਸ ਹੁੱਕ ਲੱਗਣੀ ਆ ਇਹਨੂੰ।
ਫਿਰ ਸਾਂਝੀ ਉਹੀ ਲਿਆਉਂਦੇ ਆ।
ਲਿਆਓ ਫਿਰ, ਉਹ ਲੜੀ ਜਾਏਗਾ ਨਾ, ਪਹਿਲਾਂ ਮੈਂ ਲੈ ਕੇ ਜਾਣਾ, ਪਹਿਲਾਂ ਤੈਂ ਲੈ ਕੇ ਜਾਣਾ।
ਹੋ ਨਾ ਨਾ, ਤੂੰ ਹੀ ਵੱਢ ਲੈ ਕਰੀ ਪਹਿਲਾਂ, ਤੂੰ ਹੀ ਵੱਢ ਲੈ ਕਰੀ।
ਵੱਢਣਾ ਤਾਂ ਇਕੱਠੇ ਹੀ ਆ ਤੁਸੀਂ ਇੱਕੋ ਜਗ੍ਹਾ।
ਹਾਂ,
ਹਾਂ,
ਓ
ਇੱਕ ਜਣਾ ਧੱਕਾ ਵੀ ਲਾ ਲੇ ਕਰੂਗਾ ਨਾਲੇ ਗੱਲ।
ਕਿਹੜਾ ਉਹ ਤਾਂ ਫਿਰ ਆਏ ਆ, ਉਹ ਫਿਰ ਉੱਪਰੇ ਖੜਾਉਣੀ ਪਏਗਾ ਖੇਤ 'ਚ ਨਹੀਂ ਆਉਣੀ ਉਹ।
ਵੱਢਣਾ ਤਾਂ ਇੱਕੋ ਜਗ੍ਹਾ ਏ। ਹਾਂ, ਉਹ ਇੰਨੀ ਜ਼ੋਰ ਨਹੀਂ ਮਾਰਦੀ।
ਖੇਤ ਮਾ ਤਾਂ ਦੂਈ ਵੀ ਨਹੀਂ ਆਉਣੀ ਯਾਰ, ਘਰ ਨਹੀਂ ਆਉਣੀ।
ਨਹੀਂ ਨਹੀਂ, ਉਹ ਉਹ ਤਾਂ ਹੈ ਨਦੀ ਚੋਂ ਕਿਕਣਾ ਨਿਕਲਦੀ ਹੈ ਤੇਰੇ ਸਾਹਮਣੇ ਸ਼ੂਕ ਦੀ।
ਹਾਂ, ਉਹ ਤਾਂ ਨਦੀ ਚੋਂ ਵੀ ਲਿਆਉਂਦੇ ਕੱਢ ਕੇ ਬਾਈ।
ਇਹ ਇਹ ਤੇਰੀ ਖੇਤ ਚੌਖੀ ਨਿਕਲਣੀ ਆ।
ਉਹਦੇ ਚ ਆਏ ਆ ਵੀ ਚੈਨ ਜਾਂਦੀ ਆ ਮਗਰਲੇ
ਫੇਰ ਪੰਗਾ ਪੈ ਜਾਣਾ
ਹੂੰ ਉਹ
ਟਾਇਰਾਂ ਨੂੰ ਸਿੱਧੀ।
ਫਿਰ। ਇੱਕ ਇਹਦੇ ਆਪਣੇ ਇਹ ਨਾ ਇਹ ਰਸਤ ਕੱਚੇ ਰਸਤੇ 'ਚ ਪੰਗਾ ਪੈਣਾ ਉਹਨਾਂ।
ਨਹੀਂ, ਇਹ 'ਚ ਚੱਲੀ ਜਾਣਾ ਉਹਨੇ, ਇੱਥੇ ਜ਼ਿਆਦਾ ਪੰਗਾ ਪੈਣਾ।
ਇਹ ਚ ਨਹੀਂ ਪੈਣਾ ਚਾਚੇ, ਇੱਥੇ ਚੱਲੀ ਜਾਂਦੀ ਆ, ਇੱਥੇ ਚੱਲ।
ਅੱਛਾ,
ਅੱਜ ਕੱਲ੍ਹ ਐਕਟਿਵਾ ਸਲਿੱਪ ਕੱਢਦੀ ਦੀ, ਉਹ ਕੰਮ ਕਰਨਾ ਉਹਨੇ, ਕਿਉਂਕਿ ਉਹਦੇ ਟਾਇਰਾਂ ਪਰ ਨਹੀਂ ਨਾ ਵਜਨ ਆਉਣਾ।
ਹਾਂ, ਸਲਿੱਪ ਮਾਰੀ ਜਾਂਦੇ। ਹੂੰ
ਇੱਕ ਤਿੰਨ ਪਈਆ ਭੂੰਡੇ ਕਰ ਲੋ, ਦੇਖ ਲੋ
ਯਾਰ ਭੂੰਡ ਵਧੀਆ ਮਿਲ ਜਾਣਾ ਸੱਠ ਸੱਤਰ ਹਜ਼ਾਰ ਨੂੰ, ਉਹ ਸੱਠ ਸੱਤਰ ਹਜ਼ਾਰ ਨੂੰ ਮਿਲ ਜਾਣਾ ਵਧੀਆ।
ਭੂੰਡ ਵਧੀਆ ਸਾਲਾ ਕੱਖ ਢੋਣੇ ਨੂੰ। ਸੱਠ ਨੂੰ ਕਿੱਥੇ ਸਾਲਾ ਪੰਦਰਾਂ ਹਜ਼ਾਰ ਨੂੰ ਮਿਲ ਜਾਂਦਾ ਉਹ।
ਲੈ
ਹਾਂ, ਇਹ ਜਮਾਂ ਹੀ ਥੱਲੇ ਆ ਗਿਆ।
ਉਹ ਨੇਤਰ ਪੰਦਰਾਂ ਨੂੰ ਲਿਆਇਆ ਤਾਂ
ਆ
ਕਿਹੜਾ ਨੇਤਰ
ਆਹ ਇਹ ਤਾਂ ਦੱਸੇ ਨਹੀਂ ਇੱਧਰ ਵੇਚਿਆ।
ਪੁਰਸ਼ੋਤਮ ਬਾਈ,
ਹੈ?
ਹਾਂ ਸਾਰੀਆਂ ਵੋਟਾਂ 'ਚ ਘੁੰਮਦਾ ਰਿਹਾ, ਬਾਅਦ ਚ ਵੇ ਵੇਚਤਾ।
ਹੋਰ ਪੰਦਰਾਂ ਦਾ ਲਿਆਇਆ ਤਾਂ ਪਹਿਲਾਂ ਰੇੜੂਆ ਲਾ ਕੇ ਘੁੰਮਦੇ ਰਹੇ ਉਹਦੇ ਪਰ, ਜਦ ਫਿਰ ਭਗਵੰਤ ਮਾਨ ਬਣ ਕੇ ਫਿਰ ਵੇਚਤਾ ਸੀ।
ਹਾਂ, ਫਿਰ ਵੇਚਦਾ। ਉਹਦੇ 'ਚ ਵੀ ਤਾਂ ਆਹੀ ਆ ਇੰਜਣ ਦਾ, ਮੋਟਰਸਾਈਕਲ ਵਾਲਾ ਹੀ ਆ, ਸਕੂਟਰ ਵਾਲਾ ਇੰਜਣ ਉਹਦੇ।
ਹਾਂ ਬਹੁਤ ਐਵਰੇਜ ਤੀ ਉਹਦੀ।
ਹੂੰ।
ਉਹ ਡੀਜ਼ਲ ਵਾਲਾ ਹੁੰਦਾ।
ਹੂੰ
ਤਾਂ ਆਉਣਾ ਹੁਣ ਵੱਢਣਾ ਜਰਾ।
ਹਾਂ ਹਾਂ, ਇੱਕ ਲੈ ਕੇ ਜਾਣੀ ਆ।
ਤੂੰ ਵੱਢ ਇਹਨੇ ਨੇ ਤੇਰੇ ਚੱਕ ਲੈ ਜਾਣੇ।
ਲੈ ਮੈਂ ਬੜੀ ਛੱਡਣੇ ਆ
ਤੂੰ ਪਾ ਕੇ ਰੱਖ, ਮੈਂ ਆ ਗਿਆ।
ਹਾਂ
ਤਾਂ ਸਹੀ ਹੋਦੇ
ਤੂੰ ਪਾ ਕੇ ਰੱਖ ਚਾਚੇ, ਭਰੀ ਪਾ ਕੇ ਰੱਖ, ਮੈਂ ਲੈ ਜਾਣੀ।
ਹਲੇ ਮੈਂ ਖਾਈ ਆਉਂਗਾ ਆਪੇ।
ਲੈ ਆਈ, ਉਹ ਕਿਹੜੇ ਦੁੱਧ ਦਿੰਦੀ ਆ? ਪਾਈ ਜਾ ਕੱਖ ਖੜੀਆਂ।
ਫਾਹਾ ਤਾਂ ਤੈਨੂੰ ਮੈਂ ਪੈਣਾ।
ਹੋਰ ਕਿਆ, ਗੋਹਾ ਚੱਕਣਾ ਪੈਣਾ।
ਆਹ, ਚੱਲ ਵੱਢ, ਸਮਾਂ ਗੋਹਾ ਚੱਕਣਾ ਪੈਣਾ।
ਮੈਂ ਤਾਂ ਆਪ ਕਹਿੰਦਾ ਲਈ ਜਾ।
ਇਹਦਾ ਕਿਹੜਾ ਚੁੱਟੂ ਕੱਖਾਂ ਤੇ।
ਹੋਰ ਦੋ ਘੰਟੇ ਸਵੇਰੇ, ਦੋ ਘੰਟੇ ਸ਼ਾਮ ਨੂੰ।
ਕਹਿੰਦਾ ਦਾਤੀ ਬਹੁਤ ਵਧੀਆ ਭੈਣ ਚੋ ਐਨਕ ਲਾ ਕੇ ਵੀ ਨੀ ਦੰਦੇ ਦਿਖਦੇ ਇਹਨੂੰ, ਵੀ ਐਨਕ ਲਾ ਕੇ ਦੰਦਾ ਦਿਖ ਜੂਗਾ ਦਾਤੀ ਨੂੰ।
ਬਹੁਤ ਵਧੀਆ। ਉਹ ਵੜਦੀ ਤਾਂ ਹੈਗੀ ਆ।
ਭਾਈ ਆਏ ਪਈ ਦੇ ਦੇ ਬਲੇਡ ਮਾਰਦੀ ਪਈ ਹੈ ਲੈ, ਇੱਕ ਦੰਦਾ ਨਹੀਂ ਹੈਗਾ। ਕਹਿੰਦਾ ਦਾਤੀ ਬਹੁਤ ਵਧੀਆ, ਚਾਚੇ ਕਹਿੰਦਾ ਇਹਦੇ ਨਾਲ ਵੱਢ ਲਾ। ਮੈਂ ਦਾਤੀ ਭੁੱਲ ਆਇਆ।
ਉਹ ਨਹੀਂ ਦੰਦੇ
ਬਲੇਡ ਵੀ ਮੂਹਰੇ ਦੇ ਲੈ, ਚੁੰਝ ਵੀ ਨਹੀਂ ਹੈਗੀ।
ਹੋਰ ਆ ਦਾਤੀ ਦੇਖ ਲੈ।
ਅੱਜ ਦਾ ਕਰਾਉਣਾ ਚਾਚੇ ਕੰਮ।
ਲੈ
ਇਹਦੇ ਇਹਦੇ ਪੈਸੇ ਲਾਉਣੇ ਪੈਣੇ ਆ।
ਲੈ ਕੰਮ ਕਰਾਉਂਦਾ ਇਹ ਸਾਲੀ ਏਜੰਸੀ ਮੈਂ ਲਾਉਣੀ ਪੈਣੀ ਤੈਨੂੰ।
ਪੰਜਾਹ ਰੁਪਏ ਦੀ ਨਵੀਂ ਨਾ ਲਿਆਈ।
ਹਾਂ, ਨਵੀਂ ਨਾ ਲੈ ਲਈ ਸਾਲੀ।
ਇਹਦੇ ਵੀ ਇਕੱਠੇ ਪੈਸੇ ਵੀਹ ਪੱਚੀ ਰੁਪਏ ਲਾਉਣੇ ਪੈਣੇ ਹੁਣ।
ਚੱਕ ਲਾ, ਹੁਣ ਫੋਨ ਆ ਗਿਆ।
ਪੈਸੇ ਹੈ ਨਹੀਂ ਨਾ, ਫਾਈਨੈਂਸ਼ੀਅਲ ਪ੍ਰੋਬਲਮ ਚੱਲਦੀ ਹਲੇ।
ਆ
ਹਾਂ
ਫੰਡ ਦੇ ਦੇ ਥੋੜਾ ਜਿਹਾ, ਫੇਰ ਕਰਾਉਣਾ ਇਹਨੇ ਰਿਪੇਅਰ।
ਹਾਂ, ਮੇਰੇ ਸਾਲੇ ਟਰੱਕ ਚੱਲਦੇ ਆ। ਹੈਲੋ,
ਚੱਲ ਤੂੰ ਕੱਢ।
ਆ ਜਾ, ਤੇਰੇ ਆਉਂਦੇ ਨੂੰ ਚਾਚੇ ਨੇ ਕੱਖ ਵੱਢੇ ਪਏ ਆ,
ਬਸ ਸੁੱਬੇ ਪਾਉਣੇ ਮੈਂ ਤਾਂ।
ਚੁੱਪ ਪਾਏ ਪਏ ਆ।
ਹਾਏ, ਇੱਕ ਪਾਉਣਾ ਪੈਣਾ ਇੱਕ ਵਾਲਾ।
ਹਾਂ ਨਾ ਆਪਾਂ ਦੀ ਬੰਨੀ ਪਈ ਆ।
ਚਾਚੇ ਇੱਕ ਚ ਲੈ ਜਮਾ, ਇੱਕ ਚੁੱਪ ਚ,
ਕਿਆ ਕਿਆ ਕਹਿੰਦਾ?
ਇੱਕ ਚੁੱਪ ਚ ਲੈ ਜਮਾ ਤਾਂ ਦੋ ਪਾਏ ਪਏ ਆ।
ਚੁੱਪ ਕਰਕੇ ਇੱਥੇ ਆਇਆ, ਇੱਧਰ ਦਾਤੀ ਆ ਭੈਣ ਚੋ ਬਹੁਤ ਦੰਦੇ ਇਹਨੂੰ ਨਵੀਂ ਵੱਢਦਾ ਹੋਏ। ਮੈਂ ਹੁਣ ਤਾਂ ਚਾਰ ਭਰਿਆ ਲੱਗਣ ਦੇਣੀ ਹੁਣ।
ਲੈ ਲਾਤੀ ਆ, ਚੈੱਕ ਕਰ
ਆ ਨਵੀਂ ਦਾਤੀ ਲਿਆਇਆ।
ਲੈ। ਨਾਲੇ ਇਹਨੂੰ ਚੁੰਝ ਵੀ ਆ, ਨਾਲੇ ਥੋੜੇ ਥੋੜੇ ਦੰਦੇ ਵੀ ਆ।
ਲੈ ਬੜਾ।
ਇਹ ਜਣੀ ਐਨਕਾਂ ਨਾਲ ਦਿਖ ਜਾਣੇ ਆ।
ਹਾਂ ਠੀਕ ਆ, ਕੱਸੜਾ ਦਾਤੀ ਲੈ, ਠੀਕ ਆ ਇਹ।
ਹਾਂ ਦੇਖ ਤਾਂ ਠੀਕ ਆ।
ਹਾਂ, ਦੰਦਾ ਜੇ ਫਸੂਗਾ ਤਾਂ ਤਾਂ ਹੀ ਵੱਟੂ।
ਮੈਨੂੰ ਆਹ ਵਧੀਆ ਲੱਗਦੀ ਯਾਰ, ਮੈਨੂੰ ਆਹ।
ਉਹ ਸਾਲੀ ਬੁੜੇ ਬੰਗ ਬੁੜੇ ਬੰਗ ਬੁੜੇ ਬੰਦੇ ਮਣਾ ਉੱਪਰ ਘੁੰਮੀ ਜਾਂਦੀ ਹੈ, ਜਿਹੜਾ ਦੰਦ ਰੋਟੀ ਚੱਬ ਕੇ ਅੰਦਰ ਨਹੀਂ ਜਾਂਦੀ, ਇੱਕਣਾ ਕਰੀ ਜਾਂਦੀ ਦਾਤੀ ਇਹ।
ਹਾਂ, ਇਹਦੇ ਦੰਦੇ ਨਹੀਂ ਹੈਗੇ।
ਫੇਰ
ਇਹ ਕਿਹੜੇ ਅੱਜ ਦੀ ਉਹ ਆ, ਇਹ ਬਹੁਤ ਪੁਰਾਣੀ ਦਾਤੀ ਆ।
ਇਹ ਦੰਦ ਹੋਣਗੇ ਤਾਂ ਹੀ ਖਾਊ।
ਬਹਿ ਜਾ ਤੂੰ ਵੀ ਹੁਣ। ਹੂੰ
ਤੇਰੀ ਉਹ ਦੱਬੀ ਵੀ ਲੱਗਦੀ ਮੈਨੂੰ ਦਾਤੀ।
ਕਿਆ
ਦਾਤੀ ਆ ਕਹਿੰਦਾ ਇੱਧਰਲੀ, ਕਹਿੰਦਾ ਤੇਰੀ ਦੱਬੀ ਵੀ ਆ।
ਆਹਾ ਆਹਾ, ਉਹ ਨਾ ਪਛਾਣ, ਉਹ ਸਾਡੀ ਆ, ਉਹ ਅਸੀਂ ਨਿਸ਼ਾਨ ਲਾਇਆ ਵਾ ਦੇ ਉਹ ਪਾਸ।
ਪਤਾ ਨਹੀਂ ਕਿੰਨੇ ਖੋਤੀ ਆਪਣੀ ਨੂੰ ਨਿਸ਼ਾਨ ਲਾਤਾ, ਮੇਰੇ ਨਾਲ ਸਾਰੇ ਖਵਾਤੀ ਆ।
ਆ ਤਾਂ ਆਪ ਕਹਿੰਦਾ, ਕਹਿੰਦਾ ਤੇਰੀ ਉਹ ਦਾਤੀ ਆ।
ਚੱਲ ਹੁਣ ਤਾਂ ਕਿਆ ਕਰਾਉਣਾ, ਹੁਣ ਰਿਟਾਇਰ ਕਰਦੇ ਇਹਨੂੰ।
ਰਿਟਾਇਰ ਕਾਹਨੂੰ ਕਰਨਾ, ਦੰਦੇ ਕਢਾ ਲੈ ਇਹਨੂੰ।
ਉਹਨੂੰ ਕਿਹਾ ਤਾਂ ਖਤਮ ਹੋ ਗਈ ਹੁਣ।
ਉਹ ਯਾਰ ਪੈਸੇ ਨਹੀਂ ਹੈਗੇ।
ਉਹ ਬਾਈ ਇੱਕ ਤੈਨੂੰ ਗੱਲ ਦੱਸ ਦਿੰਦਾ ਮੈਂ ਦਾਤੀ ਦੀ।
ਲੈ ਹਾਂ,
ਇਹ ਦਾਤੀ ਜਿਹੜੀ ਆ ਉਹ ਦਾਤੀ ਆ ਮੱਛੀ ਵਾਲੀ, ਉਹ ਦਾਤੀ ਜਿੰਨੀ ਕੋਈ ਵਧੀਆ ਦਾਤੀ ਨਹੀਂ।
ਹਾਂ ਹਾਂ, ਮੱਛਰ। ਹੂੰ
ਪਤ ਇਹਦਾ ਨਾ ਸਾਲਾ ਆਹ ਪੱਤਾ ਇਹਦਾ ਮੋਟਾ ਹੈ, ਉਹਦਾ ਉਹਦਾ ਬਰੀਕ ਆ
ਮੋਟਾ ਆ, ਬਰੀਕ ਆ।
ਇਹਦੇ ਵਿੱਚ ਫਾਦੇ ਆ, ਡੱਕੇ ਫਾਦੇ ਇਹਦੇ ਚ।
ਉੱਪਰ ਹੈ ਬਹੁਤ ਵਧੀਆ ਦਾਤੀ ਹੈ। ਇਹ ਜੇ ਡੱਕੇ ਫਸੀ ਜਾਂਦੇ ਮੂਹਰੇ
ਇਹ ਚ ਫਸਦੇ ਆ।
ਹਾਂ ਹਾਂ,
ਦੰਦਿਆਂ 'ਚ।
ਆ ਤੂੰ ਲਵਾ ਲਈ ਦਾਤੀ, ਮੁੜ ਕੇ ਵੱਢੀ, ਇਹਨੇ ਵੱਢਣਾ ਨਹੀਂ ਸਹੀ।
ਆਹ ਦਾਤੀ ਨੂੰ ਦੰਦਾ ਹੋਵੇ ਨਾ ਮਾੜਾ ਮਾੜਾ, ਇਹ
ਇਹ ਨਹੀਂ ਫਾਦੀ ਨਹੀਂ ਹੈਗੀ।
ਆ ਨਹੀਂ ਫਸਦੀ।
ਦਾਤੀ ਜਿੱਧਰ ਘਾਸੇ 'ਚ ਪਈ ਵੀ ਇੱਕ ਹੁਣ ਇਹਨੂੰ ਬਰੀਕ ਬਰੀਕ ਦੰਦਾ ਨਿਕਲੇ, ਬੜਾ ਨਾ ਜ਼ਿਆਦਾ, ਮੜ
ਹਾਂ,
ਹਾਂ ਹਾਂ,
ਮੜਾ, ਫਿਰ ਦੇਖੀ ਦਾ ਤਜਰਬਾ।
ਆ ਜਿੰਨੇ ਜਿੰਨੇ ਕੁ ਹੋਣਾ ਹੈ।
ਹਾਂ,
ਕਿੰਨੇ ਰਹਿ ਗਏ ਤੇਰੇ ਹੁਣ?
ਇਹਦੇ ਤਾਂ ਹੋ ਗਏ।
ਮੈਂ ਤਾਂ ਹੋ ਗਿਆ, ਤੂੰ ਲੱਗ ਜਾ।
ਤੂੰ ਲੱਗ ਜਾ ਕਹਿ, ਤੇਰੇ ਵੀ ਵਢਾ ਦੇਣੇ ਉਹਨੇ।
ਬੜਾ ਦੇ ਅੱਜ ਕਟਾ ਦੇ ਯਾਰ, ਮੈਂ ਵੀ ਦੱਸਾਂ ਕਰ।
ਹਾਂ, ਵਧਾਉਂਦਾ ਹੈ, ਵਧਾਉਂਦਾ ਵਧਾਉਂਦਾ ਖੜ ਜਾ ਸਾਲਾ। ਜੇ ਇੱਕ ਰੁੱਕ ਪਵਾ ਦਿੰਦਾ ਤੂੰ ਫੇਰ ਬਣਾਤੇ ਤੇ।
ਫੇਰ ਬਣਾਤੇ।
ਪਾਲਾ ਪਾਲਾ,
ਹੁਣ ਮੈਂ ਮੱਥਾ ਟਿਕਾਉਣਾ, ਮੇਰੇ ਤਾਂ ਵੱਢ ਹੋ ਗਏ। ਫੜ ਦਾਤੀ ਆਪਣੀ, ਜਾਣਾ ਨਹੀਂ ਹੋਰ ਇੱਥੇ ਬੈਠਾ।
ਚੱਲਿਆ ਹੁਣ ਤੂੰ।
ਮਾਂ ਦਾਣੇ ਆ।
ਹਾਂ,
ਵਾਹ।
ਚੱਲ ਠੀਕ।
ਹੁਣ ਤੂੰ ਸੋਚ ਵੀ ਕਿੱਧਰ ਤੇ ਵਾਢਾ ਲਾਉਣਾ।
ਮੈਂ ਤਾਂ ਬਸ ਆ ਦੇਖ ਚਾਰ ਉੱਗ ਵੱਢਣੇ,
ਹਾਂ, ਚਾਰ ਉਹੀ ਵੱਢ ਹੋ ਜਾਣੇ।
ਦੇਖੀ ਤੇਰੇ ਸਾਹਮਣੇ ਟਾਈਮ ਲਾ ਲਾ।
ਵੱਢ ਲਾ, ਵੱਢ ਲਾ, ਵੱਢ ਲਾ।
ਆਹ ਦਾਤੀ ਤੂੰ ਕਹਿੰਦਾ ਨਾ, ਆਹ ਰੱਦੀ ਆ ਦੇਖ, ਇਹੀ ਵੱਢਣੀ ਆ।
ਏਦਾਂ ਤਾਂ ਹੋ ਗਈਆਂ ਦੋ ਭਰੀਆਂ ਹੁਣ ਇੱਕ ਦੋ ਗੇੜੇ ਲਾਉਂਗਾ।
ਦੋ ਲਾਉਂ
ਮੈਂ ਕਿਹਾ ਪਤਾ ਇੱਕੋ ਗੇੜੇ ਚ ਲੈ ਜਾਣੀ।
ਨਾ ਨਾ ਦੋ ਲਾਉਂਗਾ, ਦੋ ਗੇੜੇ ਲਾ ਦੇਣੇ ਮੈਂ।
ਨਾ ਨਾ, ਠੀਕ ਆ।
ਤਾਂ ਹੀ ਤਾਂ ਮੈਂ ਲੈ ਗੇੜੀ ਜੀ ਬਣ ਜੇ ਸਾਲੀ ਹੈ ਲੋ, ਦੁੱਗਣਾ ਖਰਚਾ ਆ ਜਾਏ। ਮਹੀਨੇ ਮੈਂ ਕੱਖ ਢੋਣੇ ਆ ਸਾਲੇ, ਦੋ ਮਹੀਨੇ ਦੇ ਮਹੀਨੇ ਮੈਂ ਚਲੇਗਾ, ਸਮਝ ਤੇਲ ਦਾ ਬਚਤ ਹੋਊਗੀ, ਟਾਈਮ ਦੀ ਗੇੜੇ ਦੀ ਬਚਤ ਹੋਊਗੀ, ਫਿਰ ਇਹ ਪਾਣੀ ਦੀ ਲੋਟ ਹੈ।
ਤੇਲ ਦੀ ਬਚਤ ਕਿਆ, ਉਹ ਵੀ ਵਧੀਆ ਚੀਜ਼ ਆ। ਹੂੰ। ਮੰਡ ਨੂੰ ਵੀ ਲੋੜ ਆ, ਤੈਨੂੰ ਕਹਿੰਦਾ ਤਾਂ ਹੈਗਾ
ਟਰੈਕਟਰ ਖਿੱਚਣ ਦੀ ਲੋੜ ਨਹੀਂ।
ਹੋਰ
ਵੀ ਲਵਾ ਲਓ ਇੱਕ ਮੋਟਰਸਾਈਕਲ, ਤੁਸੀਂ ਦਵੱਲੀ ਫਿਰੀ ਜਾਇਆ ਕਰਨਾ।
ਨਾ ਜੇ ਵਿਹਲੀ ਹੋਈ ਹੈਗਾ, ਰੋਪੜ ਦਾ ਗੇੜਾ ਲਾਇਆ ਕਰਨਾ ਇਹਨੇ।
ਲੈ ਦੇਖ ਲੈ ਕਰਮਜੀਤ।
ਚੱਲ ਵਿਹਲਾ ਹੋਣਾ ਰੋਪੜ ਜਾਣਾ ਹੈ।
ਹਾਂ,
ਉਹ ਠੀਕ ਆ, ਫਿਰ ਜਾਣ ਲੱਗੇ ਤਾਂ ਖਾਲੀ ਜਾਣਾ, ਆਉਂਦਾ ਹੋਇਆ ਤੇ ਆਪਣਾ ਕਿਰਾਇਆ ਲੱਦ ਲਿਆ।
ਹੋਰ ਕਿਆ, ਉੱਧਰ ਤੇ ਕਿਸੇ ਦਾ ਫਰਿੱਜ, ਕਿਸੇ ਦਾ ਏਸੀ, ਕਿਸੇ ਦਾ ਕੂਲਰ।
ਗੱਲਾਂ ਸੁਣ ਲੈ ਚਾਚੇ ਦੀਆਂ, ਮਖੌਲ ਕਰਦਾ ਭਾਈ।
ਕੰਮ ਵੇ ਮੇਰੀ ਗੱਲ ਸੁਣ, ਆਪਾਂ ਇੱਥੇ ਹੀ ਮਾਰ ਖਾਂਦੇ ਆ।
ਉਹ ਟਰੈਕਟਰਾਂ ਦਾ ਵਪਾਰੀ ਆ, ਤੂੰ ਉਹਨੂੰ ਰੇੜੀ ਤੋਂ ਆਊਗਾ ਹੈ।
ਏ ਮੇਰੀ ਗੱਲ ਸੁਣ, ਇੱਥੇ ਹੀ ਮਾਰ ਖਾਂਦੇ ਆਪਾਂ।
ਹਾਂ
ਮਾਰ ਕਾਹਦੇ ਖਾਂਦੇ? ਤਾਂ ਹੀ ਮਾਰ ਖਾਂਦੇ ਆ
ਹਾਂ
ਮੈਂ ਤਾਂ ਸੋਚਦਾ
ਵੀ ਆਪਾਂ ਬੇਇੱਜ਼ਤੀ ਮੰਨਦੇ ਕੰਮ ਦੀ।
ਹਾਂ
ਰੇਹੜੀ ਵਾਲਾ ਹਜ਼ਾਰ ਰੁਪਏ ਦਿਹਾੜੀ ਸ਼ਾਮ ਸਹੀ ਬਣਾਉਂਦਾ, ਸਮਝਿਆ ਗੱਲ?
ਹਾਂ ਹਾਂ
ਫਿਰ ਉਹ ਪੈਸੇ ਲੈ ਕੇ ਜਾਂਦਾ ਯਾਰ, ਕਾਹਦੀ ਬੇਇੱਜ਼ਤੀ?
ਹਾਂ, ਉਹ ਤਾਂ ਹੈਗਾ ਹੀ ਆ
ਆਪਣਾ ਕੰਮ ਕਰਦੇ ਆ, ਮਿਹਨਤ ਕਰਦੇ ਆ।
ਨਗਦ ਵਾਲਾ ਕੰਮ ਆ, ਉਧਾਰ ਵਾਲਾ ਕੰਮ ਨਹੀਂ।
ਨਾ। ਕੰਮ ਦੀ ਤਾਂ ਕੋਈ ਕੋਈ ਬੇਇੱਜ਼ਤੀ ਨਹੀਂ ਯਾਰ।
ਫੇਰ ਮੈਂ ਬੰਦੇ ਨੂੰ ਪੁੱਛਿਆ, ਵਾ ਕੋਈ ਬਣ ਵੀ ਜਾਂਦਾ ਰੇਹੜੀ ਨਵੀਂ ਲਈ ਦੀ ਉਹਨੇ ਹੈ, ਭੈਣੀ ਦਾ ਬੰਦਾ ਦਾ।
ਹੂੰ ਹੂੰ
ਕਹਿੰਦਾ ਬਾਈ ਨਜ਼ਾਰਾ ਆਇਆ ਪਿਆ।
ਹੂੰ
ਕਹਿੰਦਾ ਸੱਤ ਸੌ ਤਾਂ ਗਿਰਦੇ ਨਹੀਂ, ਹਜ਼ਾਰ ਰੁਪਏ ਵੀ ਚੱਲ ਜਾਂਦੇ ਆ।
ਫੇਰ
ਫੇਰ
ਕਹਿੰਦਾ ਨਹੀਂ ਬੈਠੇ ਕਿਰਾਇਆ ਗੇੜਾ ਲੈ ਆਉਣਾ ਤੇ ਐ ਐ ਕੰਮ ਉਹ ਤਾਂ ਠੀਕ ਹੈ।
ਹੂੰ
ਮੈਂ ਤਾਂ ਸੋਚਦਾ ਜਿਹੜੇ ਆਹ ਸੀਐਨਜੀ ਵਾਲੇ ਆਟੋ ਆਏ ਆ, ਵੀ ਇਹ ਲਾ ਦੀ ਇੱਕ ਦੋ ਲੈ ਕੇ ਬਹੁਤ ਉੱਥੇ ਪੰਮੇ ਹਜੇ ਜਦ ਅੱਡਾ ਬਣਨਾ ਨਾ ਰੋਪੜ ਵਾਲਾ ਉੱਥੇ,
ਆਪਾਂ ਮੰਨਦੇ ਜਿਹੜਾ ਕੰਮ ਹੈ ਉਹਦੀ ਬੇਇੱਜ਼ਤੀ ਹੈ। ਲਾ ਦੇ,
ਹਾਂ, ਫੇਰ ਦੇਖੀ।
ਫੇਰ ਚੱਲਣਾ ਕੰਮ।
ਫੇਰ ਦੇਖੀ ਕਿੱਦਾਂ ਚੱਲਣੇ ਆ। ਇੱਧਰ ਨੂੰ ਬੱਸਾਂ ਆਉਣੀਆਂ ਨਹੀਂ ਹੈਗੀਆਂ, ਇੱਧਰ ਨੂੰ ਆਟੋ ਹੀ ਚੱਲਣੇ ਆ।
ਹੂੰ ਹੂੰ
ਹੁਣੀ ਨਹੀਂ ਖੜਦੇ ਉਹ ਤਾਂ,
ਬੱਸਾਂ ਬਾਹਰ ਦੀ ਬਾਹਰ ਹੀ ਜਾਣੀਆਂ,
ਹੂੰ
ਹੁਣੀ ਨਹੀਂ ਖੜਦੇ।
ਹੁਣ ਹੀ ਨਹੀਂ ਮਿਲਦੇ ਹੈਗੇ ਆਟੋ ਤਾਂ।
ਹੋਰ
ਪਾਲਾ ਫੇਰ ਚਾਚੇ ਆਪਦਾ।
ਨਵਾਂ ਬਿਜ਼ਨਸ ਸ਼ੁਰੂ ਕਰੂੰਗਾ ਆਟੋ ਵਾਲਾ। ਪਿੱਛੇ ਲਿਖਿਆ ਕਰਨਾ ਰਹੇਗਾ ਆਟੋ ਦੇ ਪਿੱਛੇ ਮਲਕੀਤ ਬਾਈ ਆਟੋ ਹੈ।
ਹਾਂ ਆਹੋ
ਹਾਂ, ਕਰਾਓ
ਆਪ ਮਲਕੀਤ ਬਾਈ ਆਟੋ, ਨਾਲੇ ਮਲਕੀਤ ਬਾਈ ਦੀ ਮਸ਼ਹੂਰੀ ਹੈ।
ਹਾਂ,
ਹਾਂ,
ਦੇਖ ਲੈ ਜੇ ਪਾਉਣਾ ਹਿੱਸਾ।
ਦੇਖ ਲੈ, ਹਲੇ ਵੀ ਟਾਈਮ ਹੈਗਾ।
ਹਾਂ, ਮੈਂ ਤਾਂ ਫਿਰ ਮੈਂ ਤਾਂ ਫਿਰ ਮੈਂ ਤਾਂ ਕਿਸ਼ਤਾਂ ਪੱਲੇ ਹੋ ਲੈਣੇ
ਉਹ ਹਲੇ ਵੀ ਟਾਈਮ ਹੈਗਾ, ਕਹਿੰਦਾ ਜੇ ਹਿੱਸਾ ਪਾਉਣਾ ਆਟੋ 'ਚ।
ਨਾ ਚਲਾਊਗਾ ਹੁਣ
ਯਾਰ। ਬਥੇਰੇ ਮਿਲ ਜਾਂਦੇ ਚਲਾਉਣੇ ਵਾਲੇ,
ਉਹ ਚਲਾਉਣੇ ਤਾਂ ਡਰਾਈਵਰ।
ਕਿਆ ਉਹ ਤਾਂ ਮਿਲਦੇ, ਦਿਹਾੜੀ ਦਿੰਦੇ ਅਗਲੇ, ਦਿਹਾੜੀ ਦਿੰਦੇ ਆਟੋ ਦੀ।
ਬਥੇਰੇ ਮਿਲ ਜਾਂਦੇ ਚਲਾਉਣੇ ਵਾਲੇ। ਹਾਂ, ਦਿਹਾੜੀ ਆ, ਦਿਹਾੜੀ ਪਰ ਦੇ ਦੇ ਫਿਰ
ਹਾਂ
ਦਿਹਾੜੀ ਪਰ ਵਧੀਆ ਹੈ ਉਹ, ਦਿਹਾੜੀ ਪਰ ਵਧੀਆ ਹੈ।
ਹਜ਼ਾਰ ਰੁਪਏ ਨੂੰ ਦਿਹਾੜੀ ਦੇ ਦੇ। ਹੋਰ ਕਿਆ।
ਨਹੀਂ ਤਾਂ ਮੈਂ ਸਵਾਰੀ ਦਾ ਪੰਜੇ ਮਿਲੀ ਅੱਜ
ਹਾਂ
ਹਾਂ,
ਆ ਨਹੀਂ।
ਸਹੀ ਆ।
ਲਿਆ ਲਿਆ ਲਦੀਏ ਚੱਲ।
ਚੰਡੀਗੜ੍ਹ ਆਏ ਤਾਂ।
ਹੈਪੀ ਬਰਥਡੇ ਬਾਈ।
ਬਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜਨਮ ਦਿਨ ਦੀਆਂ ਵਧਾਈਆਂ।
ਕਿਹਦਾ ਜਨਮ ਦਿਨ ਹੈ?
ਇਹ ਤਾਂ ਹੁਣ ਤੈਨੂੰ ਦੱਸਣਾ ਪੈਣਾ ਕਿਹਦਾ।
ਲੈ ਮੇਰਾ ਮੂਰਾ ਕੋਈ ਨਹੀਂ ਹੈਗਾ।
ਨਾ ਹੈ ਨਹੀਂ ਹੈ ਬਾਈ ਮਲਕੀਤ ਬਾਈ, ਹੈ ਨਹੀਂ ਦਾ ਜਨਮ ਦਿਨ ਹੈ ਨਹੀਂ।
ਠੀਕ ਆ ਇਹ ਅਰੇ ਸਵੇਰ ਦੇ ਸਟੇਟਸ ਲਾਈ ਫਿਰਦੇ ਹੁਣ ਕਿ ਜਨਮ ਦਿਨ ਕਿਹਦਾ?
ਦੇਖ ਲੈ ਹੈ,
ਦੇਖਦੇ ਕਹਿੰਦਾ ਪਾਪਾ ਦਾ ਏ।
ਆਓ ਦੇਖ ਲੈ ਫਿਰ ਉਹ ਵੀ ਗਵਾਹੀ ਭਰਦਾ। ਨਹੀਂ ਮੰਨਣਾ ਤੂੰ ਨਾ ਮੰਨ, ਇੱਥੇ ਤੈਨੂੰ ਕੋਈ ਨਹੀਂ ਕਹਿੰਦਾ, ਇੱਥੇ ਤੇਰੇ ਨਾਂ ਦੇ ਦਰਖਤ ਲਾਤੇ ਅੱਜ।
ਟਰਾਲਾ ਕਿੱਥੇ ਟਰਾਲਾ ਕਿੱਥੇ ਲੈਣੇ ਤੇ
ਉਹ ਸਾਹਿਬਜੋਤ ਲਾਉਣ ਲੱਗਿਆ ਉਹਦਾ ਤੇਰੇ ਨਾਂ ਦੇ ਦਰਖਤ ਅੱਜ।
ਟਰਾਲਾ
ਦਰਖਤ ਲੱਗਿਆ ਹੋਇਆ ਲਾਣਾ ਬਾਈ।
ਬਾਈ ਦਰਖਤ ਮੈਂ ਆਪਣੇ ਉਧਰ ਲਾ ਗਿਆ। ਆ ਦੇਖ
ਸਾਹਿਬਜੋਤ ਨੇ ਵੀ ਲਾਏ, ਕਹਿੰਦਾ ਉਹਦੇ ਜਨਮ ਦਿਨ ਪਰ ਲਾਉਣਾ ਅੱਜ ਇੱਕ।
ਨਾ ਨਾ ਰੱਖੇ ਹੋਏ ਕਹਿੰਦਾ ਲਾਉਣੇ ਹਨ।
ਇੱਥੇ ਵੀ ਲਾਉਣੇ ਆ ਅਸੀਂ, ਲਿਆਂਦੇ ਪਏ ਆ।
ਆ ਨਿੰਮ
ਨਿੰਮ ਥੋੜੋ ਆ ਡਕੈਣ ਆ।
ਤੇ ਕਹਿਣਾ ਆ ਲਾਈ ਇੱਕ ਮੈਂ
ਮੈਂ ਕਹਿਣਾ ਹੋਰ ਲਿਆਏ ਅਸੀਂ ਅੱਜ, ਬਹੁਤ ਲਿਆਏ ਤਾਂ
ਬੋਲਿਆ ਲੈ ਮੈਨੂੰ ਵੀ ਦੇਈ ਦੋ ਤਿੰਨ।
ਆਪਣੇ
ਲੈ ਜੀ ਲੈ
ਹਾਂ
ਬਾਈ ਛਤਰੀ ਬਹੁਤ ਸੋਹਣੀ ਆ ਉਹ ਜਿਹੜੀ ਇੱਥੇ ਲਿਆਂਦੀ ਹੈ।
ਉਹ ਤਾਂ ਹੈ ਉਹ ਆ।
ਇੱਕ ਟਕੈਣ ਉਹ ਲਾਈਟਾਂ ਜਿੱਥੇ ਮੈਂ ਉਹ ਛੰਨ ਨੂੰ ਛਾਵਾਂ ਕਰੂਗੀ।
ਇੱਧਰ ਨਿੰਮ ਲਿਆ ਕੇ ਲਾਉਂਗਾ ਮੈਂ ਕੱਲ ਨੂੰ। ਅੱਜ ਲਾਉਣੀ ਸੀ, ਅੱਜ ਤੂੰ ਆਇਆ ਹੀ ਨਹੀਂ, ਹੁਣ ਆਇਆ। ਲਿਆਮਾ ਚੱਕ ਕੇ।
ਮੈਂ ਨਾ ਪਹਿਲਾਂ ਜਦ ਉੱਥੇ ਤੇ ਆਇਆ ਰੋਪੜ ਚੱਲ ਗਏ ਕੰਮ ਤਾਂ ਪ੍ਰਾਹੁਣੇ ਨੂੰ।
ਉਹ ਮਰਜ਼ੀ ਦੇਖ ਲਾ, ਸੌ ਬੂਟਾ ਲਿਆਇਆ
ਬੱਲੇ
ਜਦ ਮੈਂ ਘਰ ਆਇਆ ਐਨੇ ਨੂੰ ਫਿਰ ਦਵਾਈ ਲੈਣ ਲੰਘ ਗਿਆ।
ਲੈ, ਜਿਹੜੀਆਂ ਮਰਜ਼ੀ ਜਿੰਨੀਆਂ ਮਰਜ਼ੀ।
ਬਾ ਠੀਕ ਆ, ਲਾਉਂਦੇ ਆ ਪੰਜ ਚਾਰ ਕਲਾੜੀ ਪਾ ਲਾਉਣੀ ਆ ਪੰਜ ਚਾਰ।
ਹੂੰ ਮੈਂ ਠੀਕ ਹੈ, ਬੂਟੇ ਮੈਂ ਲਿਆਇਆ ਪੂਰੇ ਛਾਵਾਂ ਵਾਲੇ ਐ, ਕੋ ਛਤਰੀ ਵਾਲੇ।
ਹਾਂ ਨਾ ਨਾ ਠੀਕ ਆ, ਇੱਥੇ ਲਾਉਣੀ ਨਿੰਮ ਉਰੇ।
ਉਹ ਕਿੰਨੇ ਮੁਰੇ ਲਾਉਣੀ ਆਸ ਵੀਰ?
ਉਹ ਮੈਂ ਡੇ ਕਾ ਲਾਈ
ਠੀਕ ਆ, ਉਹਦਾ ਉਹ ਵੀ ਠੀਕ ਆ।
ਅੱਜ ਦੇਖ ਲਈ ਅਸੀਂ, ਉਹ ਤਾਂ ਠੀਕ ਆ।
ਇੱਕ ਉਰੇ ਲਾ, ਇਹ ਇੱਥੇ ਉਰੇ
ਉਰੇ ਨਹੀਂ ਮੜੀ ਪਰਾਂ ਨੂੰ। ਹਾਂ ਹਾਂ
ਉਹ ਟਰੈਕਟਰ ਮੁੜਨਾ ਬਾਬੇ ਦਾ।
ਟਰੈਕਟਰ ਦਾ ਔਖਾ ਹੋ ਜਾਣਾ ਯਾਰ,
ਆਹੋ ਫਿਰ ਇੱਥੇ ਤਾਂ ਹੀ ਤਾਂ ਤੈਨੂੰ ਇੱਧਰ ਨੂੰ ਕਿਹਾ,
ਉਹ ਬਾਈ ਚਾਰ ਬਾਈ ਚਾਰ ਟਰੈਕਟਰ ਮੁੜਨਾ।
ਇੱਥੇ ਨਾ ਤਾਂ ਉਰੇ ਲਾਣਾ ਵਿਚਾਲੇ।
ਉਹ ਮੁੜ ਜਾਣਾ। ਇੱਥੇ ਨੂੰ ਲਾ ਲਈ ਵੱਧ ਤੇ ਵੱਧ ਉਰੇ ਨੂੰ ਬਸ।
ਅਣੀ ਥੱਲੇ ਚੂੜੀ ਚੜਾ ਦੇ ਇਹਦੇ,
ਉਹ ਟੂਲ ਮਾ ਪਾ ਦੇ, ਫੇਰ ਦੇਖੂਗੇ।
ਟੂਲ ਚ ਪਾ ਦੇ ਫਿਰ ਕੱਸਦੇ ਆ।
ਟੂਲ ਮਾ ਪਾ ਦੇ।
ਹਾਂ ਹਾਂ ਪਾ ਦੇ ਟੂਲ ਚ।
ਹੋਰ ਠੀਕ ਠਾਕ ਆ ਬਾਈ?
ਵਧੀਆ ਵਧੀਆ।
ਗਰਮੀ ਕਾਹਤੇ ਕਰਾਤੀ ਇੰਨੀ ਤੁਸੀਂ?
ਗਰਮੀ ਤੂੰ ਕਰਾਈ ਵੀ ਆ ਬਾਈ, ਦੇਖ ਲੈ ਇੱਧਰ
ਹੂੰ
ਗਰਮੀ ਦਾ ਬਾਈ ਗੁੰਮ ਹੋਇਆ ਵਾ, ਅਸੀਂ ਲਾਉਣ ਚਾਉਣ ਦਾ ਲਾਤਾ ਲੰਗਰ, ਰਾਤ ਨੂੰ ਮੀਂਹ ਪੈ ਜਾਣਾ, ਠੰਡ ਫੇਰ ਹੋਣੀ ਲਾਤਾ ਅੱਜ।
ਲਾਤਾ ਅੱਜ ਕਰ ਲਿਆ ਮੈਂ।
ਅੱਜ ਕਰਤਾ ਭੰਡਾਰਾ ਮਨਜ਼ੂਰ ਮਹਾਰਾਜ ਜੀ।
ਆਪੇ ਖਾ ਗਏ।
ਤੇ ਖਾਣੀ ਹੈ ਜੇ ਤੁਸੀਂ ਨਹੀਂ ਆਏ।
ਉਹ ਬਾਈ ਆਪ ਖਾਏ ਹੋਈ ਮੀਂਹ ਪੈਂਦਾ ਉਹ ਪਾ ਦੇਣਾ
ਅੱਜ ਮੀਂਹ ਸਵੇਰ ਥਾਈ ਪਿਆ ਲੈ ਚਾਰ ਵਜੇ ਥਾਈ।
ਚੱਲ ਦੇਖਦੇ ਆ, ਗਰਮੀ ਬਹੁਤ ਆ, ਪੈਣਾ ਹੈਗਾ ਹੀ ਆ ਜਿਹੜੇ ਹਿਸਾਬ ਕਾ ਗਰਮੀ ਆ।
ਹਾਂ ਮੈਨੂੰ ਦੱਸਤਾ, ਰੱਬ ਖੁਸ਼ ਕਰਕੇ ਰੱਖਿਆ ਸੀ।
ਨਾਲੇ ਚੌਲ ਵੀ ਮਾਸੜ ਨੇ ਬਣਾਏ ਆ।
ਹੂੰ ਚੈਰੀ ਤਾਂ ਪਾਈ ਆ।
ਕੈਰੀ ਨਹੀਂ ਕੀਤਾ ਬਸ ਤੁਸੀਂ ਕੰਮ ਖਰਾਬ ਕਰਨਾ ਹੈ।
ਗਾਹ ਤੇ ਨਦੀ ਤੋੜੂਗੇ ਹੁਣ।
ਉਹ ਬਾਈ ਇਹ ਕਹਿੰਦਾ ਸੁੰਡੀ ਦੇ ਕਹਿ ਸੁੰਡੀ ਹੈ ਨਹੀਂ ਕਹਿੰਦਾ ਜਮਾ ਵੀ।
ਨਹੀਂ ਨਹੀਂ, ਨਦੀ ਨਹੀਂ ਰੁੜਦੀ, ਉਹ ਨਦੀ ਨਹੀਂ ਰੁੜਦੀ ਹੁਣ ਹੈ। ਉਹ ਬਾਈ ਸਾਰੇ ਸਾਰੇ ਫੋਲ ਕੇ ਦੇਖ ਲਿਆ ਮੈਂ ਤਾਂ।
ਹਵਾ ਨੇ ਮਾਰਤੀਆਂ, ਮੀਂਹ ਨੇ ਮਾਰਤੀਆਂ
ਮੀਂਹ
ਉਹ ਲੈ ਯਾਰ ਮੈਂ
ਯਾਰ।
ਨੇ ਕਿਹਾ ਥੋੜੀ।
ਕੱਲ ਦੇਖੀ ਆ ਸੁੰਡੀ ਨਿਕਲੀ ਪੱਤਿਆਂ ਚੋਂ।
ਮੈਂ ਅੱਜ ਮਹਿਰ ਸਾਹਿਬ ਜਦੋਂ ਭਾਜੇ ਹੋ ਗਏ ਟੋਲ ਟੋਲ ਕੇ, ਪਹਿਲਾਂ ਸਵੇਰੋਂ ਮੈਂ ਟੋਲ ਕੇ ਵਾਜਾ ਹੋ ਗਿਆ, ਇੱਕ ਸੁੰਡੀ ਨਹੀਂ ਮਿਲੀ।
ਤੇ ਕੱਲ ਨੂੰ ਦੇਖ ਲਿਓ ਫਿਰ।
ਮੈਂ ਦਵਾਈ ਲਿਆਇਆ ਤਾ ਸਪਰੇ,
ਮੈਂ ਕਿਹਾ ਰਹਿਣ ਦੇ ਲੈ, ਗਾਂ ਕਬ ਕਰ ਦੂੰਗੇ।
ਹਜੇ ਦੇਖ ਲੈ ਦੋ ਚਾਰ ਦਿਨ, ਜੇ ਕੱਲ ਨੂੰ ਮੀਂਹ ਪੈ ਗਿਆ ਅੱਜ ਹੋਰ ਹੋਰ ਸਾਫ਼ ਹੋ ਜਾਣੀ।
ਉਹਦੇ ਚ ਹੈਗਾ ਇਹ ਤੇਰਾ ਆਹ ਲਿਉਂਡਾ ਦਾ ਸਾਲਟ ਇੱਕ। ਪਹਿਲਾਂ ਮੈਂ ਫੇਮ ਲੈਣ ਲੱਗਾ ਤਾਂ ਕਹਿੰਦਾ ਬਾਈ ਤੇ ਫੇਮ ਤੇ ਵੀ ਉੱਪਰ ਹੈ। ਹੈਂ ਲਿਮਡਾ ਹਾਂ ਤੇ ਕੋਰਾਜੀ ਨਾਲ ਸਾਲਟ ਦੱਸਦਾ ਤਾ ਉਹ ਕਹਿੰਦਾ ਉਹਨੇ ਲੰਬਾ ਅਸਰ ਰੱਖਣਾ ਪਤਾ ਨਹੀਂ ਕਿਆ ਕਹਿੰਦਾ।
ਇੱਕ ਲੈਮਡਾ, ਇੱਕ ਸੈਂਫੈਂਥਰੀਨ ਹੋਣੀ ਆ। ਲੈ ਕੋਰਾ ਜੀ ਨਾਲ ਕਿੱਥੇ ਆਜੂ।
ਜਗਦੀਪ ਦੇਖ ਕੇ ਲਿਆਇਆ, ਜਗਦੀਪ ਕਿਆ ਪਤਾ ਨਾਲ ਕਹਿੰਦਾ।
ਉਹ ਤਾਂ ਚੱਲ ਠੀਕ ਆ, ਫੋਟੋ ਭੇਜਦੀ ਹੁੰਦੀ ਬਸ।
ਮੈਂ ਚੱਲ ਦੇ ਦੇ ਯਾਰ, ਕਹਿੰਦਾ ਬਾਈ ਰਿਜ਼ਲਟ ਬਹੁਤ ਟੌਪ ਦਾ ਹੋਊਗਾ ਦਵਾਈ ਦਾ।
ਨਾ ਨਾ ਠੀਕ ਹੈ।
ਕਹਿੰਦਾ ਲਿਮਟਾ ਤੈਨੂੰ ਤਾਂ ਰਗੜ ਦੇਣੀ ਸੁੰਡੀ ਜਦੇ।
ਹੂੰ।
ਯਾਰ ਇਹਨੂੰ ਲੈ ਜੀ ਨਾਲ, ਮੈਂ ਟੋਕਾ ਕਰਨਾ ਜਾਂ ਗੋਹਾ ਚੱਕਣਾ ਨਹੀਂ ਪਿਆ ਸਾਲਾ।
ਕੀ ਹੋ ਗਿਆ?
ਕਿਆ ਹੋਇਆ?
ਪੈਪ ਲਿਆਈਏ ਮਹਾ ਉੱਪਰ ਪਾਉਣੇ ਵਾਲੇ
ਹਾਂ ਹਾਂ,
ਆ ਖੋਲ ਟਰੈਕਟਰ ਟਰੈਕਟਰ ਖੋਲ।
ਟਰੈਕਟਰ ਵਾਲੇ।
ਚੱਲ ਠੀਕ ਆ ਫਿਰ, ਚੱਲਦੇ ਵੀਡੀਓ ਕਰਦੇ ਆ ਸਮਾਪਤ ਅੱਜ ਦੀ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਆ ਜੀ ਬਾਈ, ਸਤਿ ਸ੍ਰੀ ਅਕਾਲ।
ਪੰਮੇ ਲੈ ਜਾ, ਪੰਮਾ ਪਹਿਲੇ ਹੀ ਆ।